ਪੰਚਾਇਤ ਅਫਸਰ ਬਲਾਕ ਵੇਰਕਾ, ਉਹ ਕਹਿੰਦਾ ਜਿੱਥੇ ਮਰਜ਼ੀ ਭੱਜ ਲਓ, ਜਿੱਥੇ ਮਰਜ਼ੀ ਚੱਲ ਜਾਓ, ਚੜਾਵਾ ਤੁਹਾਨੂੰ ਦੇਣਾ ਪੈਣਾ ਹੈ। ਜਿਹੜੇ ਅਫਸਰ ਸਾਹਿਬਾਨ ਜਾਂ ਮੁੱਖ ਮੰਤਰੀ ਸਾਹਿਬ ਜੀ, ਆ ਤੁਹਾਡੀ ਚਿੱਠੀ ਹੈ, ਤੁਸੀਂ ਇਸ ਗਵਰਨਮੈਂਟ ਦੇ ਹੈੱਡ ਹੋ, ਤੁਹਾਡੀ ਚਿੱਠੀ ਦੀ ਕਿਸੇ ਨੇ ਕੋਈ ਕਦਰ ਨਹੀਂ ਪਾਈ। ਪੈਸੇ ਮੰਗਦੇ ਰਹੇ ਪੈਸੇ। ਜਿਹੜੇ ਮਰਜ਼ੀ ਦਫ਼ਤਰ ਅਫਸਰ ਨੂੰ ਲੈ ਲਓ, ਜਿਹੜੇ ਮਰਜ਼ੀ ਮੰਤਰੀ ਮੁੱਖ ਮੰਤਰੀ ਨੂੰ ਲਿਖ ਲਓ, ਤੁਹਾਡਾ ਨਹੀਂ ਕੁਝ ਹੋਣਾ। ਮੁੱਖ ਮੰਤਰੀ ਸਾਹਿਬ ਨੂੰ ਲਿਖਿਆ, ਜੇ ਸਾਡਾ ਕੰਮ ਇੱਥੇ ਹੋ ਜਾਏ ਤਾਂ ਸਾਨੂੰ ਕੀ ਲੋੜ ਹੈ ਮੁੱਖ ਮੰਤਰੀ ਸਾਹਿਬ ਨੂੰ ਲਿਖਣ ਦੀ? ਸੀਸ ਦੇ ਵਿੱਚ ਸਿਰਫ ਦੋ ਕਾਪੀਆਂ ਦਿੱਤੀਆਂ ਸਾਨੂੰ, ਉਹ ਸੱਤ ਅੱਠ ਲੱਖ ਰੁਪਏ ਦਾ ਬਣਦੇ ਆ, ਬਾਕੀ ਦਾ ਕੋਈ ਪਤਾ ਨਹੀਂ। ਬਾਕੀ ਕਹਿੰਦਾ ਮੈਂ ਮੇਰੇ ਕੋਲ ਲੱਭਦੀਆਂ ਨਹੀਂ ਆ ਜਾਂ ਕਿੱਦਾਂ, ਮੈਂ ਬਹਾਨੇ ਮਾਰ ਗਿਆ ਜੀ।
ਖਾਲਸਾ ਰਾਜ, ਜਿਸ ਦੀ ਸਥਾਪਨਾ ਮਹਾਰਾਜਾ ਰਣਜੀਤ ਸਿੰਘ ਉਹਨਾਂ ਕੀਤੀ ਸੀ। ਮਹਾਰਾਜਾ ਰਣਜੀਤ ਸਿੰਘ ਦੀ ਫੌਜ 'ਚ ਜਰਨੈਲ ਕਾਹਨ ਸਿੰਘ, ਜਿਨ੍ਹਾਂ ਦਾ ਜੱਦੀ ਪਿੰਡ ਸੀ ਮੈਣੀ ਕੁਹਾਰਾ, ਹਲਕਾ ਅਟਾਰੀ ਤੋਂ। ਅੱਜ ਉਸ ਪਿੰਡ ਦੀ ਗੱਲ ਕਰਾਂਗੇ ਜਿੱਥੇ ਕਰੀਬ ਦੋ ਸਾਲ ਪਹਿਲਾਂ ਵਿਕਾਸ ਕਾਰਜ ਹੋਏ ਸੀ ਕਰੀਬ ਤੀਹ ਤੋਂ ਪੈਂਤੀ ਲੱਖ ਦੇ। ਵਿਕਾਸ ਕਾਰਜ ਤਾਂ ਹੋ ਗਏ, ਪਰ ਉਹ ਵਿਕਾਸ ਕਾਰਜਾਂ ਦੀ ਪੇਮੈਂਟ ਦੀ ਯੂਟੀਲਾਈਜੇਸ਼ਨ ਸਰਟੀਫਿਕੇਟ ਜੇ ਗੱਲ ਕਰੀਏ ਜਾਂ ਐਨ ਓ ਸੀ, ਉਹ ਕਿਉਂ ਨਹੀਂ ਦਿੱਤੀ ਗਈ? B D P O ਦਫ਼ਤਰ ਕੀ ਚੀਜ਼ ਦੀ ਉਡੀਕ ਕਰਦਾ ਰਿਹਾ? ਤਾਂ ਅੱਜ ਉਹ ਸਾਰੇ ਮਸਲੇ ਤੇ ਅਸੀਂ ਵਿਚਾਰ ਚਰਚਾ ਕਰਾਂਗੇ ਇਸ ਪਿੰਡ ਦੇ ਸਾਬਕਾ ਸਰਪੰਚ ਸਰਦਾਰ ਜੋਗਿੰਦਰ ਸਿੰਘ ਉਹਨਾਂ ਦੇ ਸੁਪੁੱਤਰ ਨਾਲ। ਤਾਂ ਸਵਾਗਤ ਹੈ ਜੀ ਤੁਹਾਡਾ R BHARAT ਤੇ।
ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ, ਮਿਹਰਬਾਨੀ ਜੀ।
ਤੇ ਕੀ ਮਸਲਾ ਕੀ ਹੈ ਜੀ, ਜਿਹੜਾ ਵਿਕਾਸ ਕਾਰਜ ਪਿੰਡ 'ਚ ਹੋਇਆ ਸੀ, ਉਹਦਾ ਕੀ ਕਾਰਨ ਮੰਨਦੇ ਹੋ ਕਿ ਅਜੇ ਤੱਕ ਉਹਦਾ ਫੰਡਸ ਦਾ ਜਿਹੜਾ ਘਾਲਾ ਮਾਲਾ ਕਹਿ ਲਓ ਜਾਂ ਫੰਡਸ ਲੱਗੇ ਆ ਤੇ ਉਹਨਾਂ ਦਾ ਸਰਟੀਫਿਕੇਟ ਕਿਉਂ ਨਹੀਂ B D P O ਦਫ਼ਤਰ ਵੱਲੋਂ ਜਾਰੀ ਕੀਤੇ ਗਏ?
ਵੇਖੋ ਜੀ, ਅ, ਬੜੇ ਦੁੱਖ ਦੇ ਨਾਲ ਕਹਿਣਾ ਪੈ ਰਿਹਾ ਹੈ ਕਿ ਜਿਸ ਆਸ ਦੇ ਨਾਲ ਅਸੀਂ ਆਪਣੀਆਂ ਸਰਕਾਰਾਂ ਚੁਣਦੇ ਹਾਂ, ਉਹ ਆਸ ਤੇ ਨਹੀਂ ਉਤਰਦੀਆਂ। ਸਰਕਾਰਾਂ ਨੂੰ ਵੀ ਪਤਾ ਹੈ ਗਲਤ ਕੰਮ ਹੁੰਦੇ ਆ, ਰਿਸ਼ਵਤ ਲਈ ਜਾਂਦੀ ਹੈ, ਕਾਗਜ਼ੀ ਪੱਤਰੀ ਐਸੀ ਭਾਵੇਂ ਜਿਹਨੂੰ ਮਰਜ਼ੀ ਲਿਖ ਦਈਏ, ਕੋਈ ਕਾਰਵਾਈ ਨਹੀਂ। ਮੈਂ ਤੇ ਮੇਰੇ ਫਾਦਰ ਸਾਹਿਬ ਚਲੋ ਪਿੰਡ ਦਾ ਵਿਕਾਸ ਪੂਰਾ ਕੀਤਾ, ਪਿੰਡ ਵਾਸੀਆਂ ਨੂੰ ਤੁਸੀਂ ਪੁੱਛ ਸਕਦੇ ਹੋ। ਜਦੋਂ ਯੂਸੀਆਂ ਦੀ ਗੱਲ ਹੋਈ, ਜਦੋਂ ਸਾਰਾ ਤਕਰੀਬਨ ਅਸੀਂ ਕੰਮ ਜਿੰਨਾ ਵੀ ਹੋਣ ਵਾਲਾ ਸੀ ਕੀਤਾ, ਸਾਡੇ ਰਾਹ ਦੇ ਵਿੱਚ ਰੋੜੇ ਵੀ ਤੁਹਾਨੂੰ ਪਤਾ ਪਿੰਡਾਂ ਦੇ ਵਿੱਚ ਹੁੰਦੇ ਆ। ਉਸ ਤੋਂ ਬਾਅਦ ਅਸੀਂ ਜੀ ਯੂਟੀਲਾਈਜੇਸ਼ਨ ਸਰਟੀਫਿਕੇਟ ਦੀ ਜਿਹੜੀ ਆ ਮੰਗ ਕੀਤੀ, B D P O ਦਫ਼ਤਰ ਜਾਂਦੇ ਰਹੇ, ਉਹਨਾਂ ਨੂੰ ਆਖਿਆ ਜੀ ਸਾਡੀ ਅ, ਜਿਹੜੇ ਕੰਮ ਹੋਏ ਉਹਨਾਂ ਦਾ ਯੂਸੀ ਸਰਟੀਫਿਕੇਟ ਦਿਓ, ਪਰ ਉਹਨਾਂ ਨੇ ਕੋਈ ਨਹੀਂ ਸਾਡੀ ਸੁਣੀ। ਉਸ ਤੋਂ ਬਾਅਦ ਜੀ ਅਸੀਂ ਸੱਤ ਬਾਰਾਂ ਬਾਈ ਹੈ, ਸੱਤ ਬਾਰਾਂ ਬਾਈ ਨੂੰ ਮੁੱਖ ਮੰਤਰੀ ਸਾਹਿਬ ਪੰਜਾਬ ਉਹਨਾਂ ਨੂੰ ਚਿੱਠੀ ਲਿਖੀ ਕਿ ਸਾਡੇ ਜਿਹੜੇ ਯੂਸੀ ਜਿਹੜੇ ਕੰਮ ਕਰਵਾਏ ਉਹਨਾਂ ਦੇ ਯੂਸੀ ਜਿਹੜੇ ਆ ਉਹ ਹੋਣੇ ਚਾਹੀਦੇ ਆ, ਉਹ ਮਿਲਣੇ ਚਾਹੀਦੇ ਆ। ਉਹਨਾਂ ਨੇ ਉਹਨਾਂ ਦੇ ਦਫ਼ਤਰ ਵੱਲੋਂ ਜਿਹੜੀ ਹੈ ਦਸ ਤਿੰਨ ਤੇਈ ਨੂੰ ਦਸ ਤਿੰਨ ਤੇਈ ਨੂੰ ਬਲਾਕ ਵਿਕਾਸ ਤੇ ਪੰਚਾਇਤ ਅਫਸਰ ਬਲਾਕ ਵੇਰਕਾ, ਉੱਥੋਂ ਤੁਸੀਂ ਵੇਖ ਸਕਦੇ ਹੋ ਜੀ, ਵਿਸ਼ਾ ਵੇਖ ਸਕਦੇ ਹੋ। ਉਹਦੇ ਵਿੱਚ ਉਹਨਾਂ ਨੇ ਉਹਨਾਂ ਨੂੰ ਕਿਹਾ ਕਿ ਇਹਨਾਂ ਦਾ ਕੰਮ ਕਰਵਾਓ, ਨਹੀਂ ਹੋਇਆ ਜੀ। ਜ਼ਿਲ੍ਹਾ ਵਿਕਾਸ ਅਤੇ ਪੰਚਾਇਤ ਅਫਸਰ ਨੂੰ ਜਿਹੜਾ ਵਾ ਡਾਇਰੈਕਟਰ ਸਾਹਿਬ ਪੰਚਾਇਤ ਚੰਡੀਗੜ੍ਹ ਵੱਲੋਂ ਉਹਨਾਂ ਨੇ ਫੇਰ ਮਾਰਕ ਕੀਤਾ ਕਿ ਤੁਸੀਂ ਇਹਨਾਂ ਦਾ ਯੂਸੀ ਕਰਵਾਓ ਕੇ ਦਿਓ, ਪਰ ਨਹੀਂ, ਕਿਉਂਕਿ ਸਾਡੇ ਪੰਚਾਇਤ ਜਿਹੜਾ ਸਕੱਤਰ ਸੀ ਅਸ਼ੋਕ ਕੁਮਾਰ, ਉਹ ਕਹਿੰਦਾ ਜਿੱਥੇ ਮਰਜ਼ੀ ਭੱਜ ਲਓ, ਜਿੱਥੇ ਮਰਜ਼ੀ ਚੱਲ ਜਾਓ, ਚੜਾਵਾ ਤੁਹਾਨੂੰ ਦੇਣਾ ਪੈਣਾ ਹੈ, ਪੰਜ ਪਰਸੈਂਟ ਲੱਗਣਾ। ਇਹ ਮੈਂ ਝੂਠ ਨਹੀਂ ਕਹਿ ਰਿਹਾ, ਇਹ ਤੁਸੀਂ ਵੀ ਸਰੋਤੇ ਜਾਂ ਜਿਹੜੇ ਅਫਸਰ ਸਾਹਿਬਾਨ ਜਾਂ ਮੁੱਖ ਮੰਤਰੀ ਸਾਹਿਬ ਜੀ, ਆਹ ਤੁਹਾਡੀ ਚਿੱਠੀ ਆ, ਤੁਸੀਂ ਇਸ ਗੌਰਮੈਂਟ ਦੇ ਹੈੱਡ ਹੋ, ਤੁਹਾਡੀ ਚਿੱਠੀ ਦੀ ਕਿਸੇ ਨੇ ਕੋਈ ਕਦਰ ਨਹੀਂ ਪਾਈ, ਪੈਸੇ ਮੰਗਦੇ ਰਹੇ ਪੈਸੇ। ਇਸ ਤੋਂ ਬਾਅਦ ਕੀ ਕੀਤਾ, ਮੇਰੇ ਫਾਦਰ ਸਾਹਿਬ ਕਹਿੰਦੇ ਕਿ ਨਾ ਮੈਂ ਗਲਤ ਕੰਮ ਕੀਤਾ, ਮੇਰੇ ਤੇ ਆਪਣੇ ਪੈਸੇ ਪਿੰਡ 'ਚ ਲੱਗੇ ਆ, ਤੇ ਮੈਂ ਕਿੱਥੋਂ ਦੇਣਾ ਤੁਹਾਨੂੰ ਪੈਸੇ ਪੰਜ ਪਰਸੈਂਟ ਦੇ ਹਿਸਾਬ ਨਾਲ, ਮੈਂ ਆਪਣੀ ਜ਼ਮੀਨ ਥੋੜ੍ਹਾ ਵੇਚ ਕੇ ਦੇਣੀ ਆ। ਜਦੋਂ ਤੁਹਾਨੂੰ ਵੀ ਪਤਾ ਵਾ ਸੈਕਟਰੀ, ਕੋਈ ਸੈਕਟਰੀ ਨੂੰ ਪੁੱਛ ਲਓ, ਜਦੋਂ ਰਾਤ ਨੂੰ ਕੰਮ ਕਰਕੇ ਜਿਹੜੇ ਲੇਬਰ ਆਉਂਦੀ ਆ, ਉਹ ਰਾਤ ਨੂੰ ਇਹ ਨਹੀਂ ਕਹਿੰਦੀ ਕਿ ਸੈਕਟਰੀ ਆਊਗਾ ਤੇ ਚੈੱਕ ਕੱਟ ਕੇ ਦਊਗਾ, ਉਹ ਕਹਿੰਦੇ ਸਰਪੰਚ ਸਾਹਿਬ ਤੁਸੀਂ ਦਿਓ। ਉਹ ਸਗੋਂ ਅਗਲੇ ਦਿਨ ਦੇ ਵੀ ਲੈ ਜਾਂਦੇ ਆ। ਉਹ ਸਿਰਦਰਦੀ ਸਰਪੰਚ ਦੀ ਹੈ, ਉਹ ਸੈਕਟਰੀ ਦੇ ਤੇ ਇਹਨਾਂ ਦੇ ਤੇ ਵੜਦੇ ਨਹੀਂ ਹੈ।
ਐਡਵਾਂਸ ਜੀ। ਪਰ ਇਹ ਚੱਕਰ ਕੀ, ਅਸ਼ੋਕ ਕੁਮਾਰ ਉਹਨਾਂ ਵੱਲੋਂ ਕਿਉਂ ਰੋਕੇ ਗਏ ਸਾਰੇ ਯੂਸੀ ਸਰਟੀਫਿਕੇਟ ਜਿਹੜੇ ਆ?
ਮੈਂ ਮੈਂ ਤੁਹਾਨੂੰ ਇਹ ਕੰਮ ਹੋਇਆ ਸੀ ਜੀ ਪਹਿਲੇ ਸੈਕਟਰੀ ਤੇ ਬਾਅਦ ਉਹ ਵੀ ਕਹਿੰਦਾ ਸੀ ਕਿ ਕਰੋ ਕੋਈ ਸਰਪੰਚ ਸਾਹਿਬ, ਸਰਪੰਚ ਸਾਹਿਬ ਕਹਿੰਦੇ ਜੀ ਮੇਰੇ ਹੱਥ ਖੜੇ ਪੁੱਤਰਾ, ਮੈਂ ਨਹੀਂ ਉਹ ਗਲਤ ਕੰਮ ਕਰਨਾ।
ਜੀ?
ਉਸ ਤੋਂ ਬਾਅਦ ਹਰਪ੍ਰੀਤ ਇੱਕ ਸੈਕਟਰੀ ਆਇਆ, ਹਰਪ੍ਰੀਤ ਸੈਕਟਰੀ ਨੇ ਦੋ ਕੁ ਮਹੀਨੇ ਰਿਹਾ ਉਹ। ਉਸ ਤੋਂ ਬਾਅਦ ਅਸ਼ੋਕ ਕੁਮਾਰ ਆਇਆ, ਅਸ਼ੋਕ ਕੁਮਾਰ ਨੂੰ ਅਸੀਂ ਕਹਿੰਦੇ ਰਹੇ, ਅਸ਼ੋਕ ਕੁਮਾਰ ਕਹਿੰਦਾ ਸਰਪੰਚ ਸਾਹਿਬ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਜਿੱਥੇ ਮਰਜ਼ੀ ਲਿਖ ਲਓ, ਜਿਹੜੇ ਮਰਜ਼ੀ ਦਫ਼ਤਰ ਅਫਸਰ ਨੂੰ ਲਿਖ ਲਓ, ਜਿਹੜੇ ਮਰਜ਼ੀ ਮੰਤਰੀ ਮੁੱਖ ਮੰਤਰੀ ਨੂੰ ਲਿਖ ਲਓ, ਤੁਹਾਡਾ ਨਹੀਂ ਕੁਝ ਹੋਣਾ ਸਰਪੰਚ ਸਾਹਿਬ, ਪੈਸੇ ਦੇਣੇ ਪੈਣੇ।
ਮਤਲਬ ਇੰਨਾ ਬੇਖੌਫ ਹੋ ਕੇ ਅਸ਼ੋਕ ਕੁਮਾਰ ਰਿਸ਼ਵਤ ਦੀ ਇਨਡਾਇਰੈਕਟਲੀ ਡਿਮਾਂਡ ਕਰਦਾ ਰਿਹਾ।
ਉਹ ਉਹ ਭਾਜੀ ਮੈਂ ਹੁਣੇ ਤੁਹਾਨੂੰ ਅੱਗੇ ਦੱਸਦਾ ਵਾਂ, ਕਰੋੜਾਂ ਰੁਪਈਆਂ ਦੀ ਜਾਇਦਾਦ ਹੈ, ਕਰੋੜਾਂ ਰੁਪਈਆਂ ਦੀ ਇੱਕ ਸੈਕਟਰੀ ਅਸ਼ੋਕ ਕੁਮਾਰ ਦੀ।
ਕਿਹਦੀ? ਇਹ ਤੁਹਾਡੇ ਆਰੋਪ ਹੈ, ਸਾਨੂੰ ਨਹੀਂ ਇਹਦਾ, ਅਸੀਂ ਇਹਦੀ ਪੁਸ਼ਟੀਕਰਨ ਨਹੀਂ ਕਰ ਰਹੇ।
ਮੈਂ ਤੁਸੀਂ ਨਾ ਕਰੋ ਜੀ, ਮੈਂ ਤੇ ਜਾਂਦਾ ਰਿਹਾ ਉਹਦੇ ਨਾਲ ਇੱਕ ਦੋ ਵਾਰ, ਜਿਹੜੇ ਵੀ ਮੁਹੱਲੇ 'ਚ ਜਾਂਦਾ ਸੀ ਉੱਥੇ ਹੀ ਉਹ ਬੰਦੇ ਨੂੰ ਪੁੱਛ ਲੈਂਦਾ ਇੱਥੇ ਕਿੰਨਾ ਰੇਟ ਆ, ਇੱਥੇ ਪਲਾਟ ਦਾ ਕਿੰਨਾ ਰੇਟ ਆ। ਇੱਕ ਦੋ ਪਲਾਟ ਤੇ ਕਰੋੜਾਂ ਰੁਪਈਆ ਦੇ ਉਹਦੇ ਹੈਗੇ ਵੀ ਆ, ਉਹ ਭਾਵੇਂ ਉਹਦੇ ਨਾਂ ਤੇ ਹੋਣ, ਭਾਵੇਂ ਉਹਦੇ ਫੈਮਿਲੀ ਮੈਂਬਰ ਦੇ ਨਾਂ ਤੇ ਹੋਣ। ਇੱਕ ਸਕੱਤਰ ਤਾਂ ਨਹੀਂ ਮੇਰੇ ਸਾਹ
ਇਹ ਕਿੰਨੇ ਚਿਰ ਤੋਂ ਇਹ ਮਤਲਬ ਕਿ ਜੁੱਤੀਆਂ ਘਸਾਉਂਦਾ ਰਿਹਾ ਅਸ਼ੋਕ ਕੁਮਾਰ ਤੁਹਾਡੀਆਂ?
ਸਾਨੂੰ ਜੀ। ਆਹ ਵੇਖ ਲਓ ਜੀ, ਜੇ ਅਸੀਂ ਚਿੱਠੀ ਲਿਖੀ ਹੈ ਸੱਤ ਬਾਰਾਂ ਬਾਈ ਨੂੰ, ਤੇ ਉਹ ਤੋਂ ਪਹਿਲਾਂ ਹੀ ਅਸੀਂ ਜੁੱਤੀਆਂ ਘਸਾਉਂਦੇ, ਉਹ ਤੋਂ ਪਹਿਲਾਂ ਦੇ ਲੱਗੇ ਆ ਨਾ।
ਬਾਅਦ ਚ ਤਾਂ ਨਹੀਂ ਨਾ ਲੱਗੇ ਹੋਵਾਂਗੇ, ਬਾਅਦ ਚ ਵੀ ਚਲੋ ਕਰਦੇ ਰਹੇ। ਉਹ ਤੋਂ ਪਹਿਲਾਂ ਜੁੱਤੀਆਂ ਘਸਾ ਕੇ ਹਾਰ ਹੰਭ ਕੇ ਮੁੱਖ ਮੰਤਰੀ ਸਾਹਿਬ ਨੂੰ ਲਿਖਿਆ। ਜੇ ਸਾਡਾ ਕੰਮ ਇੱਥੇ ਹੋ ਜਾਏ ਤਾਂ ਸਾਨੂੰ ਕੀ ਲੋੜ ਆ ਮੁੱਖ ਮੰਤਰੀ ਸਾਹਿਬ ਨੂੰ ਲਿਖਣ ਦੀ? ਫਿਰ ਫਿਰ ਇਹਨੇ ਕੀ ਕੀਤਾ, ਕਹਿੰਦਾ ਸਰਪੰਚ ਸਾਹਿਬ ਜੇ ਇਸ ਤਰ੍ਹਾਂ ਨਹੀਂ ਹੈ ਨਾ ਤੇ ਆਪਾਂ ਇੱਕ ਕੰਮ ਕਰ ਲੈਂਦੇ, ਨਹੀਂ ਤੇ ਸਾਰੇ ਪੈਸੇ ਜਿਹੜੇ ਆ ਪੈਂਤੀ ਲੱਖ ਤੁਹਾਨੂੰ ਪੈ ਜਾਣੇ ਜੇ, ਮੈਂ ਫਿਰ ਕੁਝ ਨਹੀਂ ਕਰ ਸਕਦਾ। ਇਹਨਾਂ ਨੇ ਡਰਾ ਕੇ ਮੇਰੇ ਸਰਪੰਚ ਸਾਹਿਬ, ਮੇਰੇ ਫਾਦਰ ਸਾਹਿਬ ਨੂੰ, ਜਾਂ ਮਾਨਸਿਕ ਜਿਹਨੂੰ ਕਹਿ ਦੋ ਕਿ ਜਿਹੜਾ ਬੰਦੇ ਨੇ ਤਣਾਅ 'ਚ ਲਿਆ ਕੇ ਮੈਂਟਲ ਟੌਰਚਰ ਕਰਕੇ।
ਤਣਾਅ ਦਿੱਤਾ। ਇਹ ਕਿਹਨੇ ਕਿਹਾ ਕਿ ਤੁਹਾਨੂੰ ਖਾਤੇ 'ਚ ਪੈਸੇ ਪਏ ਨੇ ਤੁਹਾਡੇ ਖਾਤੇ?
ਮੈਂ ਖਾਤੇ 'ਚ ਅਸ਼ੋਕ ਕੁਮਾਰ ਨੇ ਇਹਨੇ ਕਿ ਵੇਖੋ ਜੀ,
ਇਹ ਮਤਲਬ ਤੁਹਾਡੇ ਖਾਤੇ ਪੈਂਤੀ ਲੱਖ ਪਏ ਨਾ, ਸਰਕਾਰੀ ਖਾਤੇ 'ਚ ਬੋਲਣ ਲੱਗ ਪਿਆ ਨਾ।
ਸਾਡੇ ਖਾਤੇ 'ਚ ਨਹੀਂ, ਸਾਨੂੰ ਐਸੇ ਪੈਨਲਟੀ
ਮਤਲਬ ਪੈਂਤੀ ਲੱਖ ਜੇ ਅਸੀਂ ਯੂਸੀ ਨਹੀਂ ਦੇਵਾਂਗੇ, ਤੁਸੀਂ ਸਾਨੂੰ ਰਿਕਾਰਡ ਨਹੀਂ ਦਿਓਗੇ ਤੇ ਅਸੀਂ ਤੁਹਾਡੇ ਨਾਂ ਤੇ ਚਾੜ ਦਾਂਗੇ ਤੇ ਤੁਹਾਨੂੰ ਡਿਫਾਲਟਰ ਲਿਸਟ 'ਚ ਪਾ
ਚਾੜ ਦਿਆਂਗੇ ਡਿਫਾਲਟਰ ਪੈਂਤੀ ਲੱਖ ਦੇ ਤੁਸੀਂ ਡਿਫਾਲਟਰ ਹੋਵੋਗੇ, ਤੁਸੀਂ ਪਿੰਡ ਹੀ ਕੰਮ ਕਰਾਇਆ ਚਾਹੇ ਨਹੀਂ ਕਰਾਇਆ। ਫਿਰ ਇਹਨੇ ਜੀ ਕੀ ਕੀਤਾ, ਆ ਜਿਹੜੀ ਆ ਬੈਂਕ ਦੀ ਕਾਪੀ ਆ ਐਚ ਡੀ ਐਫ ਸੀ, ਇਹ ਪੰਚਾਇਤ ਦਾ ਪੰਦਰਵੇਂ ਵਿੱਤ ਕਮਿਸ਼ਨ ਦੀ ਕਾਪੀ ਹੈ। ਇਹਦੇ ਵਿੱਚ ਇਹਨੇ ਕੀ ਕੀਤਾ ਜੀ, ਇਹਨੇ ਸਰਪੰਚ ਸਾਹਿਬ ਨੂੰ ਜਿਸ ਤਰ੍ਹਾਂ ਪ੍ਰੈਸ਼ਰ ਦੇ ਵਿੱਚ ਲਿਆ ਕੇ ਸਤਾਰਾਂ ਪੰਜ ਤੇਈ ਜਦੋਂ ਅਸੀਂ ਇਹ ਮੁੱਖ ਮੰਤਰੀ ਸਾਹਿਬ ਦੀ ਚਿੱਠੀ ਆ ਗਈ, ਡੀ ਡੀ ਪੀ ਓ ਸਾਹਿਬ ਨੂੰ ਵੀ ਡਾਇਰੈਕਟਰ ਸਾਹਿਬ ਦੀ ਆ ਗਈ, ਬੀ ਡੀ ਓ ਨੂੰ ਕੁਝ ਨਹੀਂ ਕੀਤਾ। ਇਹਨਾਂ ਨੇ ਸਤਾਰਾਂ ਪੰਜ ਤੇਈ ਨੂੰ ਬਤਾਲੀ ਹਜ਼ਾਰ ਛੇ ਸੌ ਚਾਲੀ ਰੁਪਈਏ, ਫਿਰ ਇਹਨਾਂ ਨੇ ਇੱਕ ਛੇ ਤੇਈ ਨੂੰ ਬਤਾਲੀ ਹਜ਼ਾਰ ਛੇ ਸੌ ਚਾਲੀ ਰੁਪਈਏ, ਫਿਰ ਸੱਤ ਛੇ ਤੇਈ ਨੂੰ ਬਤਾਲੀ ਹਜ਼ਾਰ ਛੇ ਸੌ ਚਾਲੀ ਰੁਪਈਏ, ਇਹ ਤਿੰਨ ਅਮਾਉਂਟਾਂ ਬਤਾਲੀ ਹਜ਼ਾਰ ਛੇ ਸੌ ਚਾਲੀ ਤਿੰਨ ਵਾਰਾਂ ਕਰਕੇ ਮੇਰੇ ਫਾਦਰ ਸਾਹਿਬ ਦੇ ਅਕਾਊਂਟ 'ਚ ਪਾਤੀਆਂ ਵੀ ਸਰਪੰਚ ਸਾਹਿਬ ਇਹ ਕੱਢ ਕੇ ਦੇ ਦਿਓ, ਇਹ ਬੀ ਡੀ ਓ ਨੂੰ ਦੇਣੇ ਆ, ਜੇ ਈ ਨੂੰ ਦੇਣੇ ਆ, ਤੇ ਜੇ ਹੋਰ ਵੀ ਕਿਸੇ ਨੂੰ ਮੈਂ ਵੀ ਚਲੋ ਆਪਣੇ ਰੱਖਣੇ ਆ ਤੇ ਫਿਰ ਤੁਹਾਨੂੰ ਸਰਟੀਫਿਕੇਟ ਜਾਰੀ ਹੋਣਾ, ਨਹੀਂ ਤੇ ਨਹੀਂ ਹੋਣਾ।
ਦਿੱਤੇ। ਫਿਰ ਤੁਸੀਂ ਕਢਾ ਕੇ
ਜੇ ਉਸੇ ਵੇਲੇ ਜੀ ਅਗਲੇ ਦਿਨ ਹੀ ਲੈ ਜਾਂਦਾ ਸੀ।
ਮਿਲ ਗਏ ਯੂਸੀ ਸਰਟੀਫਿਕੇਟ?
ਕਿੱਥੇ ਮਿਲਿਆ ਜੀ?
ਅੱਛਾ, ਪੈਸੇ ਵੀ ਖਾ ਗਿਆ, ਸਰਟੀਫਿਕੇਟ ਵੀ ਨਹੀਂ ਮਿਲੇ।
ਦੋ ਸਾਡੇ ਕਹਿੰਦਾ ਰਿਹਾ ਤੁਹਾਡੀਆਂ ਸਾਰੀਆਂ ਜਿਹੜੀਆਂ ਵਾ ਹੋ ਗਈਆਂ ਵਾ ਯੂਸੀਸ, ਪਰ ਗੱਲ ਕੀ ਹੈ, ਕਹਿੰਦਾ ਫਿਰ ਕਹਿੰਦਾ ਰਿਹਾ ਜੀ ਇਹ ਤੁਹਾਡੀ ਇੱਕ ਬਾਰਾਂ ਲੱਖ ਦੀ ਰਹਿ ਗਈ ਹੈ। ਠੀਕ ਹੈ ਜੀ। ਤੇ ਯੂਸੀਸ ਦੇ ਵਿੱਚ ਸਿਰਫ ਦੋ ਕਾਪੀਆਂ ਦਿੱਤੀਆਂ ਸਾਨੂੰ, ਉਹ ਸੱਤ ਅੱਠ ਲੱਖ ਰੁਪਏ ਦਾ ਬਣਦੇ ਆ, ਬਾਕੀ ਦਾ ਕੋਈ ਪਤਾ ਨਹੀਂ। ਬਾਕੀ ਕਹਿੰਦਾ ਮੈਂ ਮੇਰੇ ਕੋਲ ਲੱਭਦੀਆਂ ਨਹੀਂ ਆ ਜਾਂ ਕਿੱਦਾਂ, ਮੈਂ ਬਹਾਨੇ ਮਾਰ ਗਿਆ ਜੀ।
ਤੁਸੀਂ ਏਡੀਸੀ ਸਾਹਿਬ ਨੂੰ ਮਿਲੇ, ਜਿਹੜੇ ਏਡੀਸੀ ਡਿਵੈਲਪਮੈਂਟ ਉਹਨਾਂ ਦੇ ਅਧੀਨ ਹੀ ਹੁੰਦਾ ਡੀਡੀਪੀ ਸਰ?
ਵੇਖੋ ਜੀ, ਜਦੋਂ ਮੁੱਖ ਮੰਤਰੀ ਸਾਹਿਬ ਵੱਡੇ ਨੇ ਤੇ ਏਡੀਸੀ ਸਾਹਿਬ ਵੱਡੇ ਨੇ। ਮੁੱਖ ਮੰਤਰੀ ਸਾਹਿਬ
ਮਤਲਬ CM ਨੇ ਇੱਕ ਬਦਲਾਵ ਦੇ ਨਾਂ ਤੇ ਪਚਾਨਵੇਂ ਐਮਐਲਏ ਬਣਾ ਲਏ ਪੰਜਾਬ 'ਚ, ਕੋਈ ਡਰ ਨਹੀਂ ਹੈ। ਹਜੇ ਵਿਜੀਲੈਂਸ ਦਾਅਵਾ ਕਰਦੀ ਕਿ ਅਸੀਂ ਆਏ ਦਿਨ ਰਿਸ਼ਵਤਖੋਰ ਫੜ ਰਹੇ, ਸਭ ਤੋਂ ਜ਼ਿਆਦਾ ਟਰੈਪ ਇਸ ਸਰਕਾਰ 'ਚ, ਵੱਡੇ ਵੱਡੇ ਬੋਰਡ ਲੱਗ ਗਏ ਚੌਂਕਾਂ 'ਚ, ਇਸ਼ਤਿਹਾਰ ਲੱਗ ਗਏ ਆ।
ਮੈਂ ਮੈਂ ਜੀ ਉਹ ਵੀ ਤੁਹਾਨੂੰ ਵਿਜੀਲੈਂਸ ਦੀ ਅੱਗੇ ਕਹਾਣੀ ਦੱਸਦਾ ਵਾਂ।
ਕੀ ਕਹਾਣੀ ਹੈ?
ਮੈਂ ਤੁਹਾਨੂੰ ਦੱਸਦਾ ਇੱਕ ਇੱਕ ਚੀਜ਼ ਹੋਰ ਮੈਂ ਕਰਦਾ। ਇਹ ਜੀ ਇਹਨਾਂ ਨੇ ਵਾਪਸ ਲੈ ਲਏ। ਫਿਰ ਇੱਕ ਅਮਾਉਂਟ ਇਹਨੇ ਜਿਹੜੀ ਆ ਛਪੰਜਾ ਚੁਰੰਜਾ ਹਜ਼ਾਰ ਛੇ ਸੌ ਦੀ, ਇਹ ਪਹਿਲਾਂ ਤਾਂ ਸਾਨੂੰ ਪਤਾ ਨਹੀਂ ਵੀ ਕਿਹੜੀ ਫਰਮ ਨੂੰ ਪਾਈ। ਜਦੋਂ ਕਾਪੀ ਅਪਡੇਟ ਕਰਵਾਈ ਪਤਾ ਲੱਗਾ ਕਿ ਇੱਥੇ ਕੱਥੂ ਨੰਗਲ ਹੈ, ਸੀਮਟ ਵਾਲਾ ਜਿਹੜਾ ਫਰਮ ਫਰਮ ਹੈ, ਕਾਲਾ ਸੀਮਟ ਵਾਲਾ, ਉਹਨੂੰ ਪਾਈ ਹੈ।
ਫਰਮ ਹੈ।
ਉਹਦੇ ਵਿੱਚ ਉਹਨੇ ਲਿਖਿਆ ਹੈ, ਮਤੇ ਦੇ ਵਿੱਚ ਲਿਖਿਆ ਇੱਕ ਸੌ ਚਾਲੀ ਬੋਰੀਆਂ ਸੀਮਟ। ਹੁਣ ਤੁਸੀਂ ਵੀ ਆਪਣੀ ਕੰਸਟਰਕਸ਼ਨ ਕਰਾਉਂਦੇ ਹੋ C M ਸਾਹਿਬ, ਤੁਸੀਂ ਵੀ ਕਦੀ ਕਿਤੇ ਗਏ ਹੋਵੋਗੇ, ਬਾਕੀ ਅਫਸਰ ਵੀ, ਵਿਜੀਲੈਂਸ ਵਾਲੇ ਵੀ, ਇਹਨਾਂ ਵੱਲ ਵੀ ਆਉਣਾ ਮੈਂ, ਵਿਜੀਲੈਂਸ ਵਾਲੇ ਦੀ ਵੀ ਦੱਸਦਾ। ਇਹ ਇਕੱਲਾ ਕੋਈ ਕੋਈ ਵੀ ਚੀਜ਼ ਬਣਾ ਲਓ, ਇਕੱਲੀ ਸੀਮਟ ਦੀ ਬਣਦੀ ਹੈ?
ਨਹੀਂ, ਉਹ ਤੇ ਸਾਰਾ ਮਟੀਰੀਅਲ ਚਾਹੀਦਾ, ਬਜਰੀ, ਰੇਤ, ਸਾਰਾ ਕੁਝ ਚਾਹੀਦਾ।
ਹੁਣ ਜਦੋਂ ਪਿੰਡ 'ਚ ਡਿਵੈਲਪਮੈਂਟ ਹੁੰਦਾ ਨਾ ਜਨਾਬ, ਉਹ ਗਲੀ ਲਿਖਣੀ ਪੈਂਦੀ ਹੈ, ਕਿਸ ਘਰ ਤੋਂ ਕਿਸ ਘਰ ਤੱਕ ਗਲੀ ਬਣ ਰਹੀ ਆ, ਕਿੰਨਾ ਮਟੀਰੀਅਲ ਲੱਗ ਰਿਹਾ ਹੈ, ਸਾਰਾ ਕਿੰਨੀ ਸਾਰਾ ਸਾਰਾ ਕੁਝ ਹੁੰਦਾ।
ਹਾਂਜੀ, ਕਿੰਨੀ ਉਚਾਈ ਹੈ, ਕਿੰਨੀ ਮੋਟਾਈ ਹੈ।
ਕੱਲਾ ਸੀਮਟ ਇਹਨਾਂ ਇਹਨੇ ਉੱਥੇ ਘਪਲਾ ਕੀਤਾ ਚੁਰੰਜਾ ਹਜ਼ਾਰ ਛੇ ਸੌ। ਹੁਣ ਇਸ ਤੋਂ ਬਾਅਦ ਜੀ ਬਾਰਾਂ ਲੱਖ ਦੀ ਯੂਸੀ ਰਹਿ ਗਈ। ਬਾਰਾਂ ਲੱਖ ਦੀ ਯੂਸੀ ਲਈ ਜਦੋਂ ਅਸੀਂ ਫੇਰ ਪੈਰਵਾਈ ਕੀਤੀ ਵੀ ਚਲੋ ਬਾਰਾਂ ਲੱਖ ਦੀ ਵੀ, ਕਿਉਂਕਿ ਅਸੀਂ ਤੇ ਆਪਣੇ ਘਰੋਂ ਟੈਨਸ਼ਨ ਦੇ ਵਿੱਚ ਕਿ ਪੈਸੇ ਵੀ ਲਾ ਬੈਠੇ ਆ ਤੇ ਸਾਡੇ ਬਾਰਾਂ ਲੱਖ ਹੋਰ ਇਹ ਸਿਰ ਦੇ ਉੱਤੇ ਚਾੜੀ ਆਂਡੇ ਆ। ਫਿਰ ਅਸੀਂ ਇਹਨੂੰ ਉਹਨਾਂ ਨੂੰ ਫੇਰ ਤਰਲਾ ਮਿੰਨਤ ਕੀਤਾ ਜੀ ਸਾਡੀ ਬਾਰਾਂ ਲੱਖ ਦੀ ਕਰਵਾ ਦਿਓ। ਉਸ ਟਾਈਮ ਪ੍ਰਬੰਧਕ ਸੀ, ਪੰਚਾਇਤਾਂ ਭੰਗ ਹੋ ਚੁੱਕੀਆਂ ਸੀ, ਪ੍ਰਬੰਧਕ ਸੀ ਗੁਰਿੰਦਰ ਸਿੰਘ ਗਰੋਵਰ। ਗੁਰਿੰਦਰ ਸਿੰਘ ਗਰੋਵਰ ਸਿੱਧਾ ਹੀ ਕਹਿੰਦਾ ਜੀ, ਕਹਿੰਦਾ ਬੀਡੀਓ ਨੇ ਤਾਂ ਪੈਸੇ ਲੈਣੇ ਆ, ਉਹਨੂੰ ਕੁਝ ਜਾਊਗਾ ਤੇ ਫੇਰ ਹੀ ਤੁਹਾਡੇ ਵੀ ਜੇ ਪੈਸੇ ਤੁਸੀਂ ਲੱਗੇ ਲੱਭਦੇ ਹੋ ਉਹ ਤੇ ਫੇਰ ਮਿਲਨੇ ਆ।
ਠੀਕ
ਚਲੋ ਜੀ, ਅਸੀਂ ਉਹਨਾਂ ਨਾਲ ਗੱਲ ਕੀਤੀ ਅਸ਼ੋਕ ਕੁਮਾਰ ਨਾਲ। ਅਸ਼ੋਕ ਕੁਮਾਰ ਕਹਿੰਦਾ ਜੀ ਮੈਂ ਉਹਨਾਂ ਨਾਲ ਗੱਲ ਕਰ ਲਈ ਆ ਪ੍ਰਬੰਧਕ ਨਾਲ, ਤੁਸੀਂ ਪ੍ਰਬੰਧਕ ਨਾਲ ਗੱਲ ਕਰ ਲਓ ਤੇ ਮੇਰੀ ਬੀਡੀਓ ਨਾਲ ਵੀ ਗੱਲ ਹੋ ਗਈ ਆ ਤੇ ਜੋ ਵੀ ਦੇਣਾ ਲੈਣਾ ਵਾ ਤੁਸੀਂ ਕਰ ਲਓ।
ਜੀ ਜੀ।
ਫਿਰ ਜੀ ਵੇਖੋ, ਹੁਣ ਮੇਰਾ ਕੋਈ ਆਧਾਰ ਜਾਂ ਸਾਡਾ ਕੋਈ ਆਧਾਰ ਇਹ ਨਹੀਂ ਹੈ ਕਿ ਅਸੀਂ ਕਿਸੇ ਤੇ ਗਲਤ ਇਲਜ਼ਾਮ ਲਾਈਏ। ਬਾਰਾਂ ਲੱਖ ਦੀ ਬਾਰਾਂ ਲੱਖ ਕੁਝ ਤੇ ਪੈਸੇ ਹੀ, ਬਾਰਾਂ ਲੱਖ ਦੀ ਯੂਸੀ ਦਾ ਉਹਨੇ ਸਿੱਧਾ ਹੀ ਦੋ ਪਰਸੈਂਟ, ਮੈਂ ਤੁਹਾਡੇ ਕੋਲ ਰਿਕਾਰਡਿੰਗ ਵੀ ਸੁਣਾ ਦਿੰਦਾ ਹੈ ਜਿਹੜੀ ਅਸੀਂ ਵਿਜੀਲੈਂਸ ਵਾਲਿਆਂ ਨੂੰ ਵੀ ਸੁਣਾਈ ਸੀ, ਦੋ ਪਰਸੈਂਟ ਦੇ ਹਿਸਾਬ ਨਾਲ ਚੌਵੀ ਹਜ਼ਾਰ ਰੁਪਈਆ ਰੰਗੇ ਹੱਥੀਂ ਬੀਡੀਓ ਦਫ਼ਤਰ ਦੇ ਵਿੱਚ ਜਿਹੜਾ ਵਾ ਅਸ਼ੋਕ ਕੁਮਾਰ ਤੇ ਗੁਰਿੰਦਰ ਸਿੰਘ ਗਰੋਵਰ ਜਿਹੜੇ ਆ ਉਹ ਵਿਜੀਲੈਂਸ ਨੂੰ ਟਰੈਪ ਕਰਵਾ ਕੇ ਫੜਾਏ। ਕਿਉਂਕਿ ਜਦੋਂ ਸਾਨੂੰ ਸਿਰ ਤੋਂ ਪਾਣੀ ਲੰਘ ਗਿਆ ਫਿਰ ਤਾਂ ਅਸੀਂ ਵਿਜੀਲੈਂਸ ਕੋਲ ਜਾਣਾ ਹੀ ਜਾਣਾ ਸੀ।
ਜੀ।
ਸਾਡੇ ਫਾਦਰ ਸਾਹਿਬ ਹਾਲੀ ਵੀ ਕਹਿੰਦੇ ਸੀ ਨਹੀਂ ਚੱਲੀਏ, ਉਹਨਾਂ ਨੂੰ ਕਹੀਏ, ਤਰਲਾ ਕਰੀਏ ਜਾਂ ਕਿੱਦਾਂ ਕਰੀਏ। ਮੈਂ ਕਿਹਾ ਇਹ ਤਰਲੇ ਕਰਦੇ ਰਹੋਗੇ ਤੇ ਸਾਰੀ ਉਮਰ ਲੰਘ ਜਾਣੀ ਆ, ਵੀ ਜੇ ਮਿਲਣਾ ਕੋਈ ਨਹੀਂ।
ਮਿਲਣਾ ਕੁਛ ਨਹੀਂ ਹੈ।
ਵੀ ਜੇ ਅਸੀਂ ਚਲੋ ਥੋੜ੍ਹਾ ਕਹਿ ਲਓ ਕਿ ਵਿਸ਼ਵਾਸ ਕਰ ਲਿਆ ਕਿ ਪਰ ਭਗਵੰਤ ਮਾਨ ਜੀ ਦੀ ਸਰਕਾਰ ਭ੍ਰਿਸ਼ਟਾਚਾਰ ਮੁਕਤ ਪੰਜਾਬ ਨੂੰ ਬਣਾਉਣਾ ਚਾਹੁੰਦੀ ਆ ਤੇ ਅਸੀਂ ਚਲੋ ਜੀ ਚੱਲ ਗਏ ਉੱਥੇ। ਉੱਥੇ ਜਾ ਕੇ ਉਹਨਾਂ ਨੂੰ ਡਿਪਟੀ ਸਾਹਿਬ ਨੂੰ ਤੇ ਇੱਕ ਇੰਸਪੈਕਟਰ ਸੀ ਇੰਦਰਜੀਤ ਸਿੰਘ ਭਿੰਡਰ, ਉਹਨਾਂ ਨੂੰ ਸਾਰੀ ਗੱਲ ਦੱਸੀ, ਸਾਰੀਆਂ ਰਿਕਾਰਡਿੰਗਾਂ ਦੱਸੀਆਂ, ਨਾਲ ਦੱਸਿਆ ਕਿ ਅਸ਼ੋਕ ਕੁਮਾਰ ਨੇ ਇੱਕ ਲੱਖ ਬਿਆਸੀ ਹਜ਼ਾਰ ਤੇ ਕੁਝ ਰੁਪਈਏ ਜਿਹੜੇ ਆ ਉਹ ਪਹਿਲਾਂ ਹੀ ਇਸ ਤਰ੍ਹਾਂ ਲੈ ਸਾਰੀ ਦੱਸ ਦਿੱਤੀ।
ਸਾਰੀ ਕਹਾਣੀ ਦੱਸਤੀ ਮਤਲਬ। ਫਿਰ ਕੀ ਟਰੈਪ ਲੱਗਾ, ਕਿਹਨੂੰ ਕਿਹਨੂੰ ਗ੍ਰਿਫਤਾਰ ਕੀਤਾ?
ਅਸ਼ੋਕ ਕੁਮਾਰ ਦੀ ਵੀ ਸਾਰੀ ਕਹਾਣੀ ਦੱਸ ਦਿੱਤੀ। ਟਰੈਪ ਲੱਗਾ ਜੀ, ਅਸ਼ੋਕ ਕੁਮਾਰ ਵੀ ਉੱਥੇ ਹੀ, ਗੁਰਿੰਦਰ ਸਿੰਘ ਗਰੋਵਰ, ਦੋਨਾਂ ਨੂੰ ਗੁਰਿੰਦਰ ਸਿੰਘ ਗਰੋਵਰ ਦੇ ਕੋਲੋਂ ਵੇਖੋ ਜੀ, ਇੱਕ ਗੱਲ ਹਾਸਾ ਹੱਸਣ ਵਾਲੀ ਹੈ। ਗੁਰਿੰਦਰ ਸਿੰਘ ਗਰੋਵਰ ਨੂੰ ਜਦੋਂ ਪੈਸੇ ਦਿੱਤੇ, ਉਸੇ ਵੇਲੇ ਜਦੋਂ ਅਸੀਂ ਗਏ, ਕਹਿੰਦਾ ਲੈਂਦੇ ਪੈਸੇ, ਪੈਸੇ ਦਿੱਤੇ, ਕੱਲਾ ਕੱਲਾ ਨੋਟ ਗਿਣਿਆ ਉਹਨੇ ਰਿਸ਼ਵਤ ਦੇ ਪੈਸੇ। ਕੋਈ ਡਰ ਨਹੀਂ, ਕੋਈ ਖੌਫ ਨਹੀਂ। ਬੀਡੀਓ ਦੇ ਦਫ਼ਤਰ ਦੇ ਵਿੱਚ ਕੱਲਾ ਕੱਲਾ ਨੋਟ ਗਿਣਿਆ, ਨਾਲ ਅਸ਼ੋਕ ਕੁਮਾਰ ਸੀ। ਟਰੈਪ 'ਚ ਚਲੋ ਜੋ ਵੀ ਉਹਨਾਂ ਨੇ ਇੰਸਟਰਕਸ਼ਨਸ ਦਿੱਤੀਆਂ ਇੰਸਪੈਕਟਰ ਸਾਹਿਬ ਨੇ, ਇੰਦਰਜੀਤ ਭਿੰਡਰ ਸਾਹਿਬ ਨੇ, ਵੀ ਤੁਸੀਂ ਇਸ ਤਰ੍ਹਾਂ ਕਰਿਓ, ਮੈਂ ਕੀਤਾ, ਉਸੇ ਵੇਲੇ ਉਹਨਾਂ ਫੜ ਲਿਆ। ਦੋਨਾਂ ਨੂੰ ਫੜ ਕੇ, ਦੋਨਾਂ ਨੂੰ, ਗੁਰਿੰਦਰ ਸਿੰਘ ਗਰੋਵਰ ਨੂੰ ਅਤੇ ਅਸ਼ੋਕ ਕੁਮਾਰ ਸੈਕਟਰੀ ਨੂੰ ਵਿਜੀਲੈਂਸ ਦੇ ਦਫ਼ਤਰ ਖੜਿਆ। ਸਾਰੀ ਉਸ 'ਤੇ ਪੁੱਛ ਪੜਤਾਲ ਹੋਈ, ਪਰ ਰਾਤ ਨੂੰ ਜਿਹੜਾ ਵਾ ਗੁਰਿੰਦਰ ਸਿੰਘ ਗਰੋਵਰ ਨੂੰ ਤੇ ਕਰ ਦਿੱਤਾ ਤੇ ਅਸ਼ੋਕ ਕੁਮਾਰ ਨੂੰ ਹੁਣ C M ਸਾਹਿਬ, ਮੈਂ ਆਪਣੇ ਮੂੰਹ ਤੋਂ ਕੀ ਕਹਿਣ ਕਵਾਂ, ਜਦੋਂ ਬੰਦੇ ਨੇ ਘਪਲਾ ਕੀਤਾ, ਸਾਰਾ ਕੁਝ ਕੀਤਾ, ਉਸ ਬੰਦੇ ਨੂੰ ਛੱਡਿਆ ਗਿਆ, ਉਹਦੇ ਬਾਰੇ ਤੇ ਤੁਸੀਂ ਸਿਆਣੇ ਹੋ ਜਾਂ ਜਿਹੜੇ ਵੇਖਣ ਵਾਲੇ ਆ ਮੇਰੇ ਵੀਰ ਭੈਣ, ਉਹ ਸਿਆਣੇ ਆ ਵੀ ਕਿਉਂ ਛੱਡਿਆ ਗਿਆ।
ਅਰੈਸਟ
ਫਿਰ ਕਹਿੰਦੇ ਜੀ ਮੰਗ ਸਾਡੀ ਇਹ ਹੈ ਕਿ ਉਹਨੂੰ ਜਦੋਂ ਅਸੀਂ ਉੱਥੇ ਵੀ ਜਾ ਕੇ ਵੇਖ ਲਓ, ਸਾਡੀਆਂ ਜੁੱਤੀਆਂ ਘਸੀਆਂ।
ਹੁਣ ਕੀ ਮੰਗ ਕੀ ਤੁਹਾਡੀ?
ਉੱਥੇ ਜਿਹੜਾ ਬਾਹਰ ਵਾਲਾ ਜਿਹੜਾ ਐਂਟਰੀ ਰਜਿਸਟਰ ਹੁੰਦਾ, ਉੱਥੇ ਕਿੰਨੀ ਵਾਰ ਮੇਰੇ ਫਾਦਰ ਸਾਹਿਬ ਤੇ ਮੈਂ ਗਏ ਵਿਜੀਲੈਂਸ ਆਫਿਸ ਜੀ, ਉੱਥੇ ਤੇ ਉਹ ਸਾਨੂੰ ਵੇਖ ਕੇ ਤੇ ਸਾਡਾ ਮਜ਼ਾਕ ਉਡਾਉਂਦੇ ਸੀ ਵੀ ਤੁਸੀਂ।
ਵਿਜੀਲੈਂਸ ਆਫਿਸ, ਕੀ ਮਤਲਬ ਹੁਣ ਸੁਣਵਾਈ ਐਸਐਸਪੀ ਸਾਹਿਬ ਜਿਹੜੇ ਗੁਰਸੇਵਕ ਬਰਾੜ ਨੇ, ਬੜੇ ਇਮਾਨਦਾਰ ਨੇ, ਉਹਨਾਂ ਨੇ ਤੁਸੀਂ ਤਾਂ ਕੋਈ ਮਿਲੇ, ਕੋਈ ਸੁਣਵਾਈ ਕੀਤੀ?
ਪਹਿਲਾਂ ਤੇ ਇੰਦਰਜੀਤ ਜਿਹੜੇ ਇੰਸਪੈਕਟਰ ਸਾਹਿਬ ਸਾਨੂੰ ਫੇਰੇ ਮਰਾਉਂਦੇ ਰਹੇ, ਮੈਂ ਜੀ ਉਹਨਾਂ ਕੋਲ ਰਿਕਾਰਡ ਲੈ ਲੈਂਦਾ ਵਾਂ, ਮੈਂ ਇਹ ਕਰ ਲੈਂਦਾ ਵਾਂ, ਉਹ ਕਰ ਲੈਂਦਾ।
ਠੀਕ ਹੈ,
ਪਰ ਜਦੋਂ ਸਾਨੂੰ ਡਾਵਾਂ ਡੋਲ ਜੇ ਅਸੀਂ ਹੋ ਗਏ, ਸਾਨੂੰ ਨਹੀਂ ਪਤਾ ਲੱਗਾ ਵੀ ਇਹ ਕੰਮ ਖਰਾਬ ਹੈ ਇੱਥੇ, ਵੀ ਲੱਗਦੀ ਆ ਵੀ ਨਹੀਂ ਕਾਰਵਾਈ ਹੋਣੀ ਹੈ।
ਹਾਂਜੀ।
ਫਿਰ ਅਸੀਂ ਅੱਕ ਕੇ ਜਿਹੜਾ ਵਾ ਪਹਿਲਾਂ ਤੇ ਚਾਰ ਦਿਨ ਅਸੀਂ ਉੱਥੇ ਉਹਨਾਂ ਦੇ ਬੂਹੇ ਅੱਗੇ ਵੇਟ ਕਰਦੇ ਰਹੇ। ਚਲੋ ਨਹੀਂ ਆਉਂਦੇ ਰਹੇ, ਅਫਸਰ ਆ ਉਹਨਾਂ ਦਾ ਹੋਰ ਵੀ ਡਿਊਟੀ ਹੋਊਗਾ। ਬਰਾੜ ਸਾਹਿਬ ਆਏ, ਸਰਦਾਰ ਗੁਰਸੇਵਕ ਸਿੰਘ ਜੀ ਬਰਾੜ, ਅਸੀਂ ਉਹਨਾਂ ਨੂੰ ਆਪਣੀ ਦੱਸੀ, ਐਪਲੀਕੇਸ਼ਨ ਦਿੱਤੀ। ਐਪਲੀਕੇਸ਼ਨ ਕਹਿੰਦੇ ਕਿ ਨਹੀਂ, ਮੈਂ ਐਪਲੀਕੇਸ਼ਨ ਨਹੀਂ ਲੈਣੀ ਤੇ ਤੁਹਾਡੀ ਇਨਕੁਆਰੀ ਜਿਹੜੀ ਆ ਮੈਂ ਇਹਨਾਂ ਕੋਲ ਲੈ ਕੇ ਤੇ ਅਨੂਪ ਜੀ ਨੂੰ ਦੇ ਦਿੰਦਾ। ਉੱਥੇ ਡੀਐਸਪੀ ਸਾਹਿਬ ਹੀ, ਮੈਂ ਉੱਥੇ ਸਾਹਮਣੇ ਗਿਆ, ਮੈਂ ਜੀ ਮੈਂ ਡੀਐਸਪੀ ਸਾਹਿਬ ਨੂੰ ਉਸ ਦਿਨ ਪਹਿਲੇ ਦਿਨ ਦੱਸਿਆ ਵੀ ਆਹ ਵੇਖ ਲਓ ਜੀ, ਇਹ ਵੀ ਕਹਿੰਦੇ ਸੀ ਜੀ ਇਹ ਅਸ਼ੋਕ ਕੁਮਾਰ ਨੇ ਜਿਹਨੇ ਘਪਲਾ ਕੀਤਾ ਉਹਨੂੰ ਕਰਾਂਗੇ, ਪਰ ਅਸ਼ੋਕ ਕੁਮਾਰ ਨੂੰ ਛੱਡ ਦਿੱਤਾ ਜੀ। ਉਹ ਬੇਖੌਫ
ਡੀਐਸਪੀ ਸਾਹਿਬ ਕਿਹੜੇ ਸੀਗੇ ਉਦੋਂ ਬੈਠੇ ਲੱਗੇ ਐਸਐਸਪੀ ਸਾਹਿਬ?
ਜਿਹੜੇ ਉੱਥੇ ਹੁਣ ਇੱਥੇ ਵਿਜੀਲੈਂਸ ਤੇ ਡੀਐਸਪੀ ਸਾਹਿਬ ਆ, ਕਿਉਂਕਿ ਉੱਥੇ ਪਲੇਟ ਵਗੈਰਾ ਤੇ ਕੋਈ ਲੱਗੀ ਨਹੀਂ ਆ। ਤੇ
ਤਾਂ ਫਿਲਹਾਲ ਹੁਣ ਅਸ਼ੋਕ ਕੁਮਾਰ ਨੂੰ ਬਿਆਨ ਉਹਦੇ ਹੋਏ ਆ ਜਿਹੜੀ ਤੁਸੀਂ ਸ਼ਿਕਾਇਤ ਦਿੱਤੀ ਜਾਂ ਅਨੂਪ ਜੀ ਕੋਲ ਜਿਹੜੀ ਇਨਕੁਆਇਰੀ ਐਸਐਸਪੀ ਸਾਹਿਬ ਵੱਲੋਂ ਦਿੱਤੀ ਗਈ ਹੈ?
ਨਹੀਂ ਜੀ, ਅਨੂਪ ਜੀ ਨਾਲ ਤਿੰਨ ਚਾਰ ਵਾਰ ਫੋਨ ਤੇ ਗੱਲ ਹੋਈ ਆ, ਕਹਿੰਦੇ ਮੈਂ ਬਿਜ਼ੀ ਹਾਂ। ਤੇ ਹੁਣ ਪਤਾ ਲੱਗਾ ਜੀ, ਹੁਣ ਤੇ ਕੀ ਕਹਿ ਲਈਏ ਕਿ ਇਹਦੇ ਵਿੱਚ ਮੈਂ ਕੀ ਕਹਿ ਸਕਦਾ ਕਿ ਜੇ ਵਿਜੀਲੈਂਸ ਕੋ ਜਾਈਏ ਤੇ ਜੇ ਵਿਲੇਜ ਵਿਜੀਲੈਂਸ ਵਾਲੇ ਵੀ ਇਸ ਤਰ੍ਹਾਂ ਕਰਨ ਤੇ ਫਿਰ ਗਲਤ ਆ ਵੀ।
ਤੁਹਾਡੇ ਕਹਿਣ ਦਾ ਮਤਲਬ ਕਿ ਭ੍ਰਸ਼ਟਾਚਾਰ ਤੇ ਪੂਰੀ ਠੱਲ ਨਹੀਂ ਪੈ ਰਹੀ, ਕਾਗਜ਼ਾਂ ਦੇ ਵਿੱਚ ਕੁਛ ਹੈ, ਪ੍ਰੈਕਟੀਕਲੀ ਕੁਛ ਹੈ।
ਹੰਡਰਡ ਪਰਸੈਂਟ ਜੀ। ਮੈਂ ਤੇ ਇੱਕ ਵਿਜੀਲੈਂਸ ਕੋ ਇੱਕ ਪਹਿਲੀ ਵਾਰੀ ਗਏ ਆ, ਕੋਈ ਜਿਹੜਾ ਫੜਿਆ ਗਿਆ ਬਸ ਉਹਨੂੰ ਜੇ ਤੇ ਤੁਸੀਂ ਉੱਤੇ ਤੁਹਾਡੀ ਪਾਵਰ ਹੈਗੀ ਆ ਤੇ ਉਹਨੂੰ ਤੁਸੀਂ ਛੁਡਾ ਸਕਦੇ ਹੋ। ਆ ਰੋਜ਼ ਖਬਰਾਂ ਆਉਂਦੀਆਂ ਵਾ, ਕੱਲ੍ਹ ਪਰਸੋਂ ਵੀ ਦੋ, ਜੇ ਕੱਲ੍ਹ ਪਰਸੋਂ ਦੋ ਬੰਦੇ ਫੜੇ ਆ ਦੋ ਐਸਆਈ ਫੜੇ ਆ, ਇੱਕ ਲੇਡੀ ਹੈ ਤੇ ਇੱਕ ਦੂਸਰਾ ਵਾ, ਤੇ ਇਹ ਵੀ ਦੋ ਜਣੇ ਫੜੇ ਸੀ, ਇਹਨਾਂ ਨੂੰ ਕਿਉਂ ਛੱਡ ਦਿੱਤਾ ਜੀ ਅਸ਼ੋਕ ਕੁਮਾਰ ਨੂੰ?
ਤੁਸੀਂ ਮੌਕੇ ਤੇ ਹੀ ਜਦੋਂ ਛੱਡਿਆ ਗਿਆ, ਜਦੋਂ ਸਾਰੀ ਕਾਗਜ਼ੀ ਕਾਰਵਾਈ ਚੱਲ ਰਹੀ ਸੀ ਵਿਜੀਲੈਂਸ ਦਫ਼ਤਰ?
ਅਸੀਂ ਜੀ ਚਾਰ ਵਜੇ ਤੱਕ ਉੱਥੇ ਸੀ। ਚਾਰ ਵਜੇ ਤੋਂ ਬਾਅਦ ਸਾਨੂੰ ਇੰਸਪੈਕਟਰ ਸਾਹਿਬ ਕਹਿੰਦੇ ਤੁਸੀਂ ਜਾਓ ਤੇ ਅਸੀਂ ਆਪਣੀ ਕਾਰਵਾਈ ਕਰਦੇ ਹਾਂ।
ਉਸ ਚਾਰ ਵਜੇ ਤੱਕ ਅਸ਼ੋਕ ਕੁਮਾਰ ਹੋਣੀ ਉੱਥੇ ਹੀ ਸੀ?
ਉੱਥੇ ਹੀ ਜੀ, ਉੱਥੇ ਹੀ ਉਹਨਾਂ ਨੂੰ ਬਿਠਾਇਆ ਸੀ, ਅਲੱਗ-ਅਲੱਗ ਕਮਰੇ 'ਚ ਬਿਠਾਇਆ।
ਕਿੰਨੇ ਵਜੇ ਇਹਨਾਂ ਨੂੰ ਫੜ ਕੇ ਵੇਰਕੇ ਦਫ਼ਤਰ ਤੋਂ ਇੱਥੇ ਲੈ ਆਂਦਾ ਸੀ ਵਿਜੀਲੈਂਸ ਆਫਿਸ?
ਇਹਨਾਂ ਨੇ ਸਾਨੂੰ ਮਿਲਣ ਦਾ ਟਾਈਮ ਦਿੱਤਾ ਸੀ ਅਸ਼ੋਕ ਕੁਮਾਰ ਨੇ ਤੇ ਗੁਰਿੰਦਰ ਸਿੰਘ ਗਰੋਵਰ ਨੇ ਬੀਡੀਓ ਦਫ਼ਤਰ ਦੇ ਵਿੱਚ ਬਾਰਾਂ ਵਜੇ ਦਾ।
ਜੀ।
ਅਸੀਂ ਸਵਾ ਬਾਰਾਂ ਚੱਲ ਗਏ ਸੀ ਜੀ। ਸਵਾ ਬਾਰਾਂ ਇਹ ਕਿਤੇ ਬਾਹਰ ਗਏ ਸੀ, ਮੈਂ ਫੋਨ ਕੀਤਾ ਵੀ ਹਾਂਜੀ ਅੰਕਲ ਜੀ ਆਏ ਨਹੀਂ ਤੁਸੀਂ, ਤੇ ਇਹਨਾਂ ਨੂੰ ਜਿਹੜਾ ਸਾਰੀ ਗੱਲ ਵਾਰਤਾਲਾਪ ਜਾਂ ਟਰੈਪ ਦੇ ਵਿੱਚ ਫੜਿਆ ਬਾਰਾਂ ਵੱਜ ਕੇ ਪੈਂਤੀ ਮਿੰਟ ਤੇ ਮੇਰੇ ਮੋਬਾਈਲ ਦੇ ਟਾਈਮ ਦੇ ਹਿਸਾਬ ਦੇ ਨਾਲ।
ਅੱਛਾ, ਤੇ ਸਾਢੇ ਬਾਰਾਂ ਕਰੀਬ ਸਾਰਾ ਉੱਥੇ ਕਾਗਜ਼ੀ ਕਾਰਵਾਈ ਕਰਦੇ ਇੱਕ ਵਜੇ ਵਿਜੀਲੈਂਸ ਆਫਿਸ ਲੈ ਗਏ ਉਹਨੇ ਇਹਨਾਂ ਨੂੰ।
ਨਹੀਂ ਜੀ, ਉਹਨਾਂ ਨੂੰ ਉਸੇ ਵੇਲੇ ਹੀ ਜੋ ਵੀ ਉਹਨਾਂ ਦੀਆਂ ਵੀਡੀਓਗ੍ਰਾਫੀ ਕਰਕੇ ਤੇ ਬਾਰਾਂ ਪੈਂਤੀ ਦੇ ਉੱਤੇ ਜਦੋਂ ਮੈਂ ਉਦੋਂ ਲਾਗੇ ਚਾਗੇ ਹੈ ਨਾ ਉਸ ਟਰੈਪ ਸਕਸੈਸਫੁਲ ਹੋਇਆ ਤੇ ਸਾਨੂੰ ਕਹਿੰਦੇ ਕਿ ਤੁਸੀਂ ਜਿਹੜਾ ਵਾ ਉੱਥੇ ਪਹੁੰਚੋ ਸਾਡੇ ਅਫਸਰ ਸਾਡੇ ਦਫ਼ਤਰ, ਤੇ ਅਸੀਂ ਹੁਣੇ ਹੀ ਵਾਪਸ ਜਿਹੜੇ ਆ ਆਉਂਦੇ ਆ।
ਅਰੈਸਟ ਹੋਏ, ਟਰੈਪ ਸਕਸੈਸਫੁਲ ਹੋਇਆ, ਲੈ ਗਏ। ਤਾਂ ਸ਼ਾਮ ਨੂੰ ਤੁਹਾਨੂੰ ਚਾਰ ਵਜੇ ਤੋਂ ਬਾਅਦ ਪਤਾ ਲੱਗਾ ਕਿ ਅਸ਼ੋਕ ਕੁਮਾਰ ਨੂੰ ਛੱਡ ਦਿੱਤਾ।
ਉਹ ਜੀ ਸ਼ਾਮ ਨੂੰ ਜਿਹੜੀ ਇਹਨਾਂ ਦੀ, ਕਿਉਂਕਿ ਓਬਵੀਅਸਲੀ ਜੇ ਅਸੀਂ ਟਰੈਪ ਲਾਇਆ ਸੀ ਤੇ ਅਸੀਂ ਇਹਨਾਂ ਦੀ ਵੈਬਸਾਈਟ ਹੈ ਜਿਹੜੀ ਉਹ 'ਤੇ
ਸ਼ਿਕਾਇਤ ਜਿਹੜੀ ਹੈ ਤੁਸੀਂ ਅਸ਼ੋਕ ਕੁਮਾਰ ਦੀ ਬਾਈ ਨੇਮ ਦਿੱਤੀ ਸੀ ਪੰਚਾਇਤ ਸੈਕਟਰੀ ਦੀ?
ਬਾਈ ਨੇਮ ਜੀ ਐਫ ਆਈ ਆਰ ਦੇ ਵਿੱਚ ਅਸ਼ੋਕ ਕੁਮਾਰ ਦਾ ਨਾਮ ਹੈ ਸਾਰੀ ਡਿਟੇਲ ਦੇ ਵਿੱਚ, ਪਰ ਉਹਨੂੰ ਜਿਹੜਾ ਵਾ ਛੱਡਿਆ ਗਿਆ ਹੈ। ਕਿਉਂ ਛੱਡਿਆ ਗਿਆ, ਕਿਸ ਕਾਰਨ ਕਰਕੇ ਛੱਡਿਆ ਗਿਆ ਹੈ? ਇਹ ਮੁੱਖ ਮੰਤਰੀ ਸਾਹਿਬ ਜੀ, ਜੇ ਤੁਸੀਂ ਇਹ ਭ੍ਰਿਸ਼ਟ ਛੱਡੋਗੇ ਤੇ ਫਿਰ ਕਿਹੜੀ ਕਿਹੜੀਆਂ ਗੱਲਾਂ ਕਰਦੇ ਆ, ਫਿਰ ਰੰਗਲਾ ਤੇ ਪੰਜਾਬ ਹੋ ਗਿਆ ਜੀ।
ਤਾਂ ਬਿਲਕੁਲ ਇਹ ਸਨ ਪਿੰਡ ਮੈਨੀ ਕੁਹਾਰਾ ਤੋਂ ਜਿਹੜੇ ਸਾਬਕਾ ਸਰਪੰਚ ਜੋਗਿੰਦਰ ਸਿੰਘ ਉਹਨਾਂ ਦੇ ਸੁਪੁੱਤਰ, ਜਿਨ੍ਹਾਂ ਦੱਸਿਆ ਕਿ ਇੱਕ ਪੰਚਾਇਤ ਸਕੱਤਰ ਨੂੰ ਕਿਸ ਦੀ ਸਿਫਾਰਿਸ਼ ਜਾਂ ਕਿਸ ਕਾਰਨਾਂ ਕਾਰਨ ਉਹਨੂੰ ਛੱਡਿਆ ਗਿਆ ਵਿਜੀਲੈਂਸ ਦੇ ਦਫ਼ਤਰੋਂ। ਤਾਂ ਇਹ ਸਾਰੀ ਗੱਲਬਾਤ ਅਸੀਂ ਉਹਨਾਂ ਨਾਲ ਐਸ ਐਸ ਪੀ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ, ਪੁੱਛਾਂਗੇ ਉਹਨਾਂ ਕੋਲ ਕਿ ਕੀ ਇਹ ਕੇਸ ਦੇ ਵਿੱਚ ਅਸ਼ੋਕ ਕੁਮਾਰ ਵਾਕਈ ਹੀ ਗੁਨਾਹਗਾਰ ਸੀ ਜਾਂ ਨਹੀਂ, ਜਾਂ ਸੰਬੰਧਿਤ ਜਿਹੜਾ ਤਫਤੀਸ਼ੀ ਅਫਸਰ ਹੈ ਇੰਸਪੈਕਟਰ ਅਨੋਖ ਕੁਮਾਰ, ਉਹਨਾਂ ਨਾਲ ਵੀ ਇਹ ਗੱਲਬਾਤ ਜ਼ਰੂਰ ਸਾਂਝੀ ਕੀਤੀ ਜਾਏਗੀ। ਤਾਂ ਹੋਰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਇੱਕ ਕਹਿਣਾ ਚਾਹੁੰਦਾ ਜੀ, ਸਾਨੂੰ ਇੰਸਪੈਕਟਰ ਇੰਦਰਜੀਤ ਸਿੰਘ ਨੇ ਲਾਰਿਆਂ 'ਚ ਰੱਖਿਆ, ਲਾਰੇ ਤੇ ਲਾਰਾ, ਕੱਲ੍ਹ ਆਇਓ, ਪਰਸੋਂ ਆਇਓ, ਮੈਂ ਉਹਨੂੰ ਬੁਲਾ ਲਾਂਗਾ, ਮੈਂ ਸੀਮਿੰਟ ਵਾਲੇ ਨੂੰ ਬੁਲਾ ਲਾਂਗਾ, ਮੈਂ ਉਹਦੇ ਬਿਆਨ ਲੈ ਲਾਂਗਾ, ਮੈਂ ਰਜਿਸਟਰ ਉਹਦੇ ਕੋਲ ਲੈ ਲਾਂਗਾ। ਕੁਝ ਨਹੀਂ ਕੀਤਾ, ਉਹਦਾ ਚਲਾਨ ਪੇਸ਼ ਕਰ ਦਿੱਤਾ। ਇਹਦਾ ਸਰਾਸਰ ਜਿਹੜਾ ਵਾ ਉਹਨੂੰ ਕੱਢਿਆ ਗਿਆ ਵਾ ਸਰਾਸਰ। ਮੁੱਖ ਮੰਤਰੀ ਸਾਹਿਬ ਜੀ, ਸਰਾਸਰ ਜਿਹੜੇ ਝੂਠੇ ਬੰਦੇ ਆ, ਰਿਸ਼ਵਤਖੋਰ ਆ, ਉਹਨਾਂ ਨੂੰ ਤੁਸੀਂ ਕੱਢੋਗੇ ਤੇ ਫਿਰ ਰੰਗਲਾ ਪੰਜਾਬ ਤੇ ਬਣ ਗਿਆ।
ਇਹ ਇਹ ਯੂਸੀ ਹੋਰ ਵੀ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਹੀ ਚੱਲ ਰਿਹਾ ਪੈਂਡਿੰਗ ਕੰਮ ਕਿ ਸਿਰਫ ਇਹ ਦੋ ਚਾਰ ਪਿੰਡ ਹੀ ਲਾਗੇ ਛਾਗੇ?
ਲਿਆਓ ਜੀ, ਮੈਂ ਹੋਰ ਵੀ ਦੱਸ ਦਵਾਂ ਫਿਰ, ਜੇ ਤੁਸੀਂ ਔਨ ਕੈਮਰਾ ਹੀ ਪੁੱਛਣਾ ਚਾਹੁੰਦੇ ਹੋ, ਸਾਰੇ ਪਿੰਡਾਂ 'ਚ ਇਹੋ ਹਾਲ ਆ।
ਦੱਸ
ਜਿੱਥੇ ਦੇ ਨੱਚਦੇ ਨੇ ਸਰਪੰਚ ਤੇ ਉਹ ਅਗਲੇ ਨੂੰ ਨਚਾ ਦਿੰਦੇ ਨੇ। ਤੇ ਜਦੋਂ ਅਸੀਂ ਤੁਹਾਨੂੰ ਪਹਿਲੇ ਵਾਰੀ ਇਹ ਦੱਸਿਆ ਵੀ ਅਸੀਂ ਤੇ ਆਪਣੇ ਘਰੋਂ ਲਾਏ ਪੈਸੇ, ਅਸੀਂ ਤੇ ਕੋਈ ਗਲਤ ਕੰਮ ਨਹੀਂ ਕੀਤਾ, ਤਾਂ ਹੀ ਉਹਦੇ ਅੜੇ ਆ। ਕੀ ਲੋੜ ਅੜਨ ਦੀ? ਕੋਈ ਜਿਹੜਾ ਜੇ ਸਾਡੇ 'ਚ ਇੱਕ ਪਰਸੈਂਟ ਵੀ ਕੋਈ ਗਲਤੀ ਹੁੰਦੀ, ਅਸੀਂ ਕੋਈ ਪੰਚਾਇਤ ਦਾ ਪੈਸਾ ਕਦੇ ਕੀਤਾ ਹੁੰਦਾ, ਤੇ ਸਾਨੂੰ ਆ ਧੱਕੇ ਖਾਣ ਦੀ ਜਾਂ ਲ- ਕਾਨੂੰਨ ਨਾਲ ਲੜਨ ਦੀ ਕੋਈ ਹੈਗੀ ਸੀ ਜੀ?
ਇੱਧਰ ਨੂੰ ਘੁਮਾਓ, ਬੰਦ ਕਰ ਦਿਓ।
ਇਲਜ਼ਾਮ ਲਾਈਏ ਬਾਰਾਂ ਲੱਖ ਦੀ, ਬਾਰਾਂ ਲੱਖ ਅ, ਕੁਝ ਤੇ ਪੈਸੇ ਹੀ, ਬਾਰਾਂ ਲੱਖ ਦੀ ਯੂਸੀ ਦਾ ਉਹਨੇ ਸਿੱਧਾ ਹੀ ਦੋ ਪਰਸੈਂਟ, ਮੈਂ ਤੁਹਾਡੇ ਕੋਲ ਰਿਕਾਰਡਿੰਗ ਵੀ ਸੁਣਾ ਦਿੰਦਾ ਹੈ ਜਿਹੜੀ ਅਸੀਂ ਵਿਜੀਲੈਂਸ ਵਾਲਿਆਂ ਨੂੰ ਵੀ ਸੁਣਾਈ ਸੀ। ਦੋ ਪਰਸੈਂਟ ਦੇ ਹਿਸਾਬ ਨਾਲ ਚੌਵੀ ਹਜ਼ਾਰ ਰੁਪਈਆ ਰੰਗੇ ਹੱਥੀ ਬੀਡੀਓ ਦਫ਼ਤਰ ਦੇ ਵਿੱਚ ਜਿਹੜਾ ਵਾ ਅਸ਼ੋਕ ਕੁਮਾਰ ਤੇ ਗੁਰਿੰਦਰ ਸਿੰਘ ਗਰੋਵਰ ਜਿਹੜੇ ਆ ਉਹ ਵਿਜੀਲੈਂਸ ਨੂੰ ਟਰੈਪ ਕਰਵਾ ਕੇ ਫੜਾਏ, ਕਿਉਂਕਿ ਜਦੋਂ ਸਾਨੂੰ ਸਿਰ ਤੋਂ ਪਾਣੀ ਲੰਘ ਗਿਆ ਫਿਰ ਤਾਂ ਅਸੀਂ ਵਿਜੀਲੈਂਸ ਕੋਲ ਜਾਣਾ ਹੀ ਜਾਣਾ ਸੀ।
ਜੀ।
ਸਾਡੇ ਫਾਦਰ ਸਾਹਿਬ ਹਾਲੀ ਵੀ ਕਹਿੰਦੇ ਸੀ ਨਹੀਂ ਚੱਲੀਏ, ਉਹਨਾਂ ਨੂੰ ਕਹੀਏ, ਤਰਲਾ ਕਰੀਏ ਜਾਂ ਕਿੱਦਾਂ ਕਰੀਏ। ਮੈਂ ਕਿਹਾ ਇਹ ਤਰਲੇ ਕਰਦੇ ਰਹੋਗੇ ਤੇ ਸਾਰੀ ਉਮਰ ਲੰਘ ਜਾਣੀ ਆ, ਵੀ ਜੇ ਮਿਲਣਾ ਕੋਈ ਨਹੀਂ।
ਮਿਲਣਾ ਕੁਛ ਨਹੀਂ ਹੈ।
ਵੀ ਜੇ ਅਸੀਂ ਚਲੋ ਥੋੜਾ ਕਹਿ ਲਓ ਕਿ ਵਿਸ਼ਵਾਸ ਕਰ ਲਿਆ ਕਿ ਪਰ ਭਗਵੰਤ ਮਾਨ ਜੀ ਦੀ ਸਰਕਾਰ ਅ, ਭ੍ਰਿਸ਼ਟਾਚਾਰ ਮੁਕਤ ਪੰਜਾਬ ਨੂੰ ਬਣਾਉਣਾ ਚਾਹੁੰਦੀ ਆ, ਤੇ ਅਸੀਂ ਅ, ਚਲੋ ਜੀ ਚੱਲ ਗਏ ਉੱਥੇ। ਉੱਥੇ ਜਾ ਕੇ ਉਹਨਾਂ ਨੂੰ, ਡਿਪਟੀ ਸਾਹਿਬ ਨੂੰ ਤੇ ਇੱਕ ਇੰਸਪੈਕਟਰ ਸੀ ਇੰਦਰਜੀਤ ਸਿੰਘ ਭਿੰਡਰ, ਉਹਨਾਂ ਨੂੰ ਸਾਰੀ ਗੱਲ ਦੱਸੀ, ਸਾਰੀਆਂ ਰਿਕਾਰਡਿੰਗਾਂ ਦੱਸੀਆਂ, ਨਾਲ ਦੱਸਿਆ ਕਿ ਅਸ਼ੋਕ ਕੁਮਾਰ ਨੇ ਇੱਕ ਲੱਖ ਬਿਆਸੀ ਹਜ਼ਾਰ ਤੇ ਕੁਝ ਰੁਪਈਏ ਜਿਹੜੇ ਆ ਅ, ਉਹ ਪਹਿਲਾਂ ਹੀ ਇਸ ਤਰ੍ਹਾਂ ਲੈ ਸਾਰੀ ਦੱਸ ਦਿੱਤੀ।
ਸਾਰੀ ਕਹਾਣੀ ਦੱਸਤੀ ਮਤਲਬ। ਫਿਰ ਕੀ ਟਰੈਪ ਲੱਗਾ, ਕਿਹਨੂੰ ਕਿਹਨੂੰ ਗ੍ਰਿਫਤਾਰ ਕੀਤਾ?
ਅਸ਼ੋਕ ਕੁਮਾਰ ਦੀ ਵੀ ਸਾਰੀ ਕਹਾਣੀ ਦੱਸ ਦਿੱਤੀ। ਟਰੈਪ ਲੱਗਾ ਜੀ, ਅਸ਼ੋਕ ਕੁਮਾਰ ਵੀ ਉੱਥੇ ਹੀ, ਗੁਰਿੰਦਰ ਸਿੰਘ ਗਰੋਵਰ, ਦੋਨਾਂ ਨੂੰ ਗੁਰਿੰਦਰ ਸਿੰਘ ਗਰੋਵਰ ਦੇ ਕੋਲੋਂ, ਵੇਖੋ ਜੀ ਇੱਕ ਗੱਲ ਹਾਸਾ ਹੱਸਣ ਵਾਲੀ ਹੈ, ਗੁਰਿੰਦਰ ਸਿੰਘ ਗਰੋਵਰ ਨੂੰ ਜਦੋਂ ਪੈਸੇ ਦਿੱਤੇ ਉਸੇ ਵੇਲੇ ਜਦੋਂ ਅਸੀਂ ਗਏ ਕਹਿੰਦਾ ਲੈਂਦੇ ਪੈਸੇ, ਪੈਸੇ ਦਿੱਤੇ, ਕੱਲਾ ਕੱਲਾ ਨੋਟ ਗਿਣਿਆ ਉਹਨੇ ਰਿਸ਼ਵਤ ਦੇ ਪੈਸੇ, ਕੋਈ ਡਰ ਨਹੀਂ, ਕੋਈ ਅ, ਖੌਫ ਨਹੀਂ। ਬੀਡੀਓ ਦੇ ਦਫ਼ਤਰ ਦੇ ਵਿੱਚ ਕੱਲਾ ਕੱਲਾ ਨੋਟ ਗਿਣਿਆ, ਨਾਲ ਅਸ਼ੋਕ ਕੁਮਾਰ ਸੀ। ਟਰੈਪ 'ਚ ਚਲੋ ਜੋ ਵੀ ਉਹਨਾਂ ਨੇ ਇੰਸਟਰਕਸ਼ਨਸ ਦਿੱਤੀਆਂ ਇੰਸਪੈਕਟਰ ਸਾਹਿਬ ਨੇ, ਇੰਦਰਜੀਤ ਭਿੰਡਰ ਸਾਹਿਬ ਨੇ, ਵੀ ਤੁਸੀਂ ਇਸ ਤਰ੍ਹਾਂ ਕਰਿਓ, ਮੈਂ ਕੀਤਾ, ਉਸੇ ਵੇਲੇ ਉਹਨਾਂ ਫੜ ਲਿਆ। ਦੋਨਾਂ ਨੂੰ ਫੜ ਕੇ, ਦੋਨਾਂ ਨੂੰ, ਗੁਰਿੰਦਰ ਸਿੰਘ ਗਰੋਵਰ ਨੂੰ ਅਤੇ ਅ, ਅਸ਼ੋਕ ਕੁਮਾਰ ਸੈਕਟਰੀ ਨੂੰ ਵਿਜੀਲੈਂਸ ਦੇ ਦਫ਼ਤਰ ਖੜਿਆ, ਸਾਰੀ ਉਸ 'ਤੇ ਪੁੱਛ ਪੜਤਾਲ ਹੋਈ, ਪਰ ਰਾਤ ਨੂੰ ਜਿਹੜਾ ਵਾ ਗੁਰਿੰਦਰ ਸਿੰਘ ਗਰੋਵਰ ਨੂੰ ਤੇ ਅ, ਕਰ ਦਿੱਤਾ ਤੇ ਅਸ਼ੋਕ ਕੁਮਾਰ ਨੂੰ ਹੁਣ ਸੀਐਮ ਸਾਹਿਬ ਮੈਂ ਆਪਣੇ ਮੂੰਹ ਤੋਂ ਕੀ ਕਹਿਣ ਕਵਾਂ, ਜਦੋਂ ਬੰਦੇ ਨੇ ਘਪਲਾ ਕੀਤਾ, ਸਾਰਾ ਕੁਝ ਕੀਤਾ, ਉਸ ਬੰਦੇ ਨੂੰ ਛੱਡਿਆ ਗਿਆ, ਉਹਦੇ ਬਾਰੇ ਤੇ ਤੁਸੀਂ ਸਿਆਣੇ ਹੋ ਜਾਂ ਜਿਹੜੇ ਵੇਖਣ ਵਾਲੇ ਆ ਮੇਰੇ ਵੀਰ ਭੈਣ, ਉਹ ਸਿਆਣੇ ਆ ਵੀ ਕਿਉਂ ਛੱਡਿਆ ਗਿਆ।
ਅਰੈਸਟ ਕਰ।
ਫਿਰ ਕਹਿੰਦੇ ਜੀ ਮੰਗ ਸਾਡੀ ਇਹ ਹੈ ਕਿ ਉਹਨੂੰ ਜਦੋਂ ਅਸੀਂ ਉੱਥੇ ਵੀ ਜਾ ਕੇ ਵੇਖ ਲਓ ਸਾਡੀਆਂ ਜੁੱਤੀਆਂ ਘਸੀਆਂ, ਉੱਥੇ ਜਿਹੜਾ ਬਾਹਰ ਵਾਲਾ ਜਿਹੜਾ ਐਂਟਰੀ ਰਜਿਸਟਰ ਹੁੰਦਾ ਉੱਥੇ ਕਿੰਨੀ ਵਾਰ ਮੇਰੇ ਫਾਦਰ ਸਾਹਿਬ ਤੇ ਮੈਂ ਗਏ ਵਿਜੀਲੈਂਸ ਆਫਿਸ ਜੀ।
ਹੁਣ ਕੀ ਮੰਗ ਕੀ ਤੁਹਾਡੀ? ਵਿਜੀਲੈਂਸ ਆਫਿਸ।
ਉੱਥੇ ਤੇ ਉਹ ਸਾਨੂੰ ਵੇਖ ਕੇ ਤੇ ਸਾਡਾ ਮਜ਼ਾਕ ਉਡਾਉਂਦੇ ਸੀ ਵੀ ਤੁਸੀਂ
ਵੀ ਮਤਲਬ ਹੁਣ ਸੁਣਵਾਈ ਐਸਐਸਪੀ ਸਾਹਿਬ ਜਿਹੜੇ ਗੁਰਸੇਵਕ ਬਰਾੜ ਨੇ, ਬੜੇ ਇਮਾਨਦਾਰ ਨੇ, ਉਹਨਾਂ ਨੇ ਤੁਸੀਂ ਤਾਂ ਕੋਈ ਮਿਲੇ, ਕੋਈ ਸੁਣਵਾਈ ਕੀਤੀ?
ਪਹਿਲਾਂ ਤੇ ਇੰਦਰਜੀਤ ਜਿਹੜੇ ਇੰਸਪੈਕਟਰ ਸਾਹਿਬ ਸਾਨੂੰ ਫੇਰੇ ਮਰਾਉਂਦੇ ਰਹੇ, ਮੈਂ ਜੀ ਉਹਨਾਂ ਕੋਲ ਰਿਕਾਰਡ ਲੈ ਲੈਂਦਾ ਵਾਂ, ਮੈਂ ਇਹ ਕਰ ਲੈਂਦਾ ਵਾਂ, ਉਹ ਕਰ ਲੈਂਦਾ।
ਠੀਕ ਹੈ,
ਪਰ ਜਦੋਂ ਸਾਨੂੰ ਡਾਵਾਂ ਡੋਲ ਜੇ ਅਸੀਂ ਹੋ ਗਏ, ਸਾਨੂੰ ਨਹੀਂ ਪਤਾ ਲੱਗਾ ਵੀ ਇਹ ਕੰਮ ਖਰਾਬ ਹੈ ਇੱਥੇ, ਵੀ ਲੱਗਦੀ ਆ ਵੀ ਨਹੀਂ ਕਾਰਵਾਈ ਹੋਣੀ ਆ।
ਹਾਂਜੀ।
ਫਿਰ ਅਸੀਂ ਅੱਕ ਕੇ ਜਿਹੜਾ ਵਾ ਪਹਿਲਾਂ ਤੇ ਚਾਰ ਦਿਨ ਅਸੀਂ ਉੱਥੇ ਉਹਨਾਂ ਦੇ ਬੂਹੇ ਅੱਗੇ ਵੇਟ ਕਰਦੇ ਰਹੇ। ਚਲੋ ਨਹੀਂ ਆਉਂਦੇ ਰਹੇ, ਅਫਸਰ ਆ ਉਹਨਾਂ ਦਾ ਹੋਰ ਵੀ ਡਿਊਟੀ ਹੋਊਗਾ। ਬਰਾੜ ਸਾਹਿਬ ਆਏ, ਸਰਦਾਰ ਗੁਰਸੇਵਕ ਸਿੰਘ ਜੀ ਬਰਾੜ, ਅਸੀਂ ਉਹਨਾਂ ਨੂੰ ਆਪਣੀ ਦੱਸੀ, ਐਪਲੀਕੇਸ਼ਨ ਦਿੱਤੀ। ਐਪਲੀਕੇਸ਼ਨ ਕਹਿੰਦੇ ਕਿ ਨਹੀਂ, ਮੈਂ ਐਪਲੀਕੇਸ਼ਨ ਨਹੀਂ ਲੈਣੀ ਤੇ ਤੁਹਾਡੀ ਇਨਕੁਆਰੀ ਜਿਹੜੀ ਆ ਮੈਂ ਇਹਨਾਂ ਕੋਲ ਲੈ ਕੇ ਤੇ ਅਨੂਪ ਜੀ ਨੂੰ ਦੇ ਦਿੰਦਾ। ਉੱਥੇ ਡੀਐਸਪੀ ਸਾਹਿਬ ਹੀ, ਮੈਂ ਉੱਥੇ ਸਾਹਮਣੇ ਗਿਆ, ਮੈਂ ਜੀ ਮੈਂ ਡੀਐਸਪੀ ਸਾਹਿਬ ਨੂੰ ਉਸ ਦਿਨ ਪਹਿਲੇ ਦਿਨ ਦੱਸਿਆ ਵੀ ਆਹ ਵੇਖ ਲਓ ਜੀ, ਇਹ ਵੀ ਕਹਿੰਦੇ ਸੀ ਜੀ ਇਹ ਅਸ਼ੋਕ ਕੁਮਾਰ ਨੇ ਜਿਹਨੇ ਘਪਲਾ ਕੀਤਾ ਉਹਨੂੰ ਕਰਾਂਗੇ, ਪਰ ਅਸ਼ੋਕ ਕੁਮਾਰ ਨੂੰ ਛੱਡ ਦਿੱਤਾ ਜੀ। ਉਹ ਬੇਖੌਫ
ਡੀਐਸਪੀ ਸਾਹਿਬ ਕਿਹੜੇ ਸੀਗੇ ਉਦੋਂ ਬੈਠੇ ਲੱਗੇ ਐਸਐਸਪੀ ਸਾਹਿਬ?
ਜਿਹੜੇ ਉੱਥੇ ਹੁਣ ਇੱਥੇ ਵਿਜੀਲੈਂਸ ਦੇ ਡੀਐਸਪੀ ਸਾਹਿਬ ਆ, ਕਿਉਂਕਿ ਉੱਥੇ ਪਲੇਟ ਵਗੈਰਾ ਤੇ ਕੋਈ ਲੱਗੀ ਨਹੀਂ ਆ। ਤੇ
ਤਾਂ ਫਿਲਹਾਲ ਹੁਣ ਅਸ਼ੋਕ ਕੁਮਾਰ ਨੂੰ ਬਿਆਨ ਉਹਦੇ ਹੋਏ ਆ ਜਿਹੜੀ ਤੁਸੀਂ ਸ਼ਿਕਾਇਤ ਦਿੱਤੀ ਜਾਂ ਅਨੂਪ ਜੀ ਕੋਲ ਜਿਹੜੀ ਇਨਕੁਆਇਰੀ ਐਸਐਸਪੀ ਸਾਹਿਬ ਵੱਲੋਂ ਦਿੱਤੀ ਗਈ ਹੈ?
ਨਹੀਂ ਜੀ, ਅਨੂਪ ਜੀ ਨਾਲ ਤਿੰਨ ਚਾਰ ਵਾਰ ਫੋਨ ਤੇ ਗੱਲ ਹੋਈ ਆ, ਕਹਿੰਦੇ ਮੈਂ ਬਿਜ਼ੀ ਆ। ਤੇ ਹੁਣ ਪਤਾ ਲੱਗਾ ਜੀ, ਹੁਣ ਤੇ ਕੀ ਕਹਿ ਲਈਏ ਕਿ ਇਹਦੇ ਵਿੱਚ ਮੈਂ ਕੀ ਕਹਿ ਸਕਦਾ ਕਿ ਜੇ ਵਿਜੀਲੈਂਸ ਕੋ ਜਾਈਏ ਤੇ ਜੇ ਵਿਲੇਜ ਵਿਜੀਲੈਂਸ ਵਾਲੇ ਵੀ ਇਸ ਤਰ੍ਹਾਂ ਕਰਦੇ ਫਿਰ ਗਲਤ ਆ ਵੀ।
ਤੁਹਾਡੇ ਕਹਿਣ ਦਾ ਮਤਲਬ ਕਿ ਭ੍ਰਸ਼ਟਾਚਾਰ ਤੇ ਪੂਰੀ ਠੱਲ ਨਹੀਂ ਪੈ ਰਹੀ, ਕਾਗਜ਼ਾਂ ਦੇ ਵਿੱਚ ਕੁਛ ਹੈ, ਪ੍ਰੈਕਟੀਕਲੀ ਕੁਛ ਹੈ।
ਹੰਡਰਡ ਪਰਸੈਂਟ ਜੀ। ਮੈਂ ਤੇ ਇੱਕ ਵਿਜੀਲੈਂਸ ਕੋ ਇੱਕ ਪਹਿਲੀ ਵਾਰੀ ਗਏ ਆ, ਕੋਈ ਜਿਹੜਾ ਫੜਿਆ ਗਿਆ ਬਸ ਉਹਨੂੰ ਜੇ ਤੇ ਤੁਸੀਂ ਉੱਤੇ ਤੁਹਾਡੀ ਪਾਵਰ ਹੈਗੀ ਆ ਤੇ ਉਹਨੂੰ ਤੁਸੀਂ ਛੁਡਾ ਸਕਦੇ ਹੋ। ਆ ਰੋਜ਼ ਖਬਰਾਂ ਆਉਂਦੀਆਂ ਵਾ, ਕੱਲ੍ਹ ਪਰਸੋਂ ਵੀ ਦੋ, ਜੇ ਕੱਲ੍ਹ ਪਰਸੋਂ ਦੋ ਬੰਦੇ ਫੜੇ ਆ, ਦੋ ਏਐਸਆਈ ਫੜੇ ਆ, ਇੱਕ ਲੇਡੀ ਹੈ ਤੇ ਇੱਕ ਦੂਸਰਾ ਵਾ, ਤੇ ਇਹ ਵੀ ਦੋ ਜਣੇ ਫੜੇ ਸੀ, ਇਹਨਾਂ ਨੂੰ ਕਿਉਂ ਛੱਡ ਦਿੱਤਾ ਜੀ ਅਸ਼ੋਕ ਕੁਮਾਰ ਨੂੰ?
ਤੁਸੀਂ ਮੌਕੇ ਤੇ ਹੀ ਜਦੋਂ ਛੱਡਿਆ ਗਿਆ, ਜਦੋਂ ਸਾਰੀ ਕਾਗਜ਼ੀ ਕਾਰਵਾਈ ਚੱਲ ਰਹੀ ਸੀ ਵਿਜੀਲੈਂਸ ਦਫ਼ਤਰ,
ਅਸੀਂ ਜੀ ਚਾਰ ਵਜੇ ਤੱਕ ਉੱਥੇ ਸੀ। ਚਾਰ ਵਜੇ ਤੋਂ ਬਾਅਦ ਸਾਨੂੰ ਇੰਸਪੈਕਟਰ ਸਾਹਿਬ ਕਹਿੰਦੇ ਤੁਸੀਂ ਜਾਓ ਤੇ ਅਸੀਂ ਆਪਣੀ ਕਾਰਵਾਈ ਕਰਦੇ ਹਾਂ।
ਉਸ ਚਾਰ ਵਜੇ ਤੱਕ ਅਸ਼ੋਕ ਕੁਮਾਰ ਹੋਣੀ ਉੱਥੇ ਹੀ ਸੀ?
ਉੱਥੇ ਹੀ ਜੀ, ਉੱਥੇ ਹੀ ਉਹਨਾਂ ਨੂੰ ਬਿਠਾਇਆ ਸੀ, ਅਲੱਗ-ਅਲੱਗ ਕਮਰੇ 'ਚ ਬਿਠਾਇਆ।
ਕਿੰਨੇ ਵਜੇ ਇਹਨਾਂ ਨੂੰ ਫੜ ਕੇ ਵੇਰਕੇ ਦਫ਼ਤਰ ਤੋਂ ਇੱਥੇ ਲੈ ਆਂਦਾ ਸੀ ਵਿਜੀਲੈਂਸ ਆਫਿਸ?
ਇਹਨਾਂ ਨੇ ਸਾਨੂੰ ਮਿਲਣ ਦਾ ਟਾਈਮ ਦਿੱਤਾ ਸੀ ਅਸ਼ੋਕ ਕੁਮਾਰ ਨੇ ਤੇ ਗੁਰਿੰਦਰ ਸਿੰਘ ਗਰੋਵਰ ਨੇ ਬੀਡੀਓ ਦਫ਼ਤਰ ਦੇ ਵਿੱਚ ਬਾਰਾਂ ਵਜੇ ਦਾ।
ਜੀ
ਅਸੀਂ ਸਵਾ ਬਾਰਾਂ ਚੱਲ ਗਏ ਸੀ ਜੀ। ਸਵਾ ਬਾਰਾਂ ਇਹ ਕਿਤੇ ਬਾਹਰ ਗਏ ਸੀ, ਮੈਂ ਫੋਨ ਕੀਤਾ ਵੀ ਹਾਂਜੀ ਅੰਕਲ ਜੀ ਆਏ ਨਹੀਂ ਤੁਸੀਂ।
ਆਓ।
ਤੇ ਇਹਨਾਂ ਨੂੰ ਜਿਹੜਾ ਸਾਰੀ ਗੱਲ ਵਾਰਤਾਲਾਪ ਜਾਂ ਟਰੈਪ ਦੇ ਵਿੱਚ ਫੜਿਆ ਬਾਰਾਂ ਵੱਜ ਕੇ ਪੈਂਤੀ ਮਿੰਟ ਤੇ ਮੇਰੇ ਮੋਬਾਈਲ ਦੇ ਟਾਈਮ ਦੇ ਹਿਸਾਬ ਦੇ ਨਾਲ।
ਅੱਛਾ, ਤਾਂ ਸਾਢੇ ਬਾਰਾਂ ਕਰੀਬ ਸਾਰਾ ਉੱਥੇ ਕਾਗਜ਼ੀ ਕਾਰਵਾਈ ਕਰਦੇ ਇੱਕ ਵਜੇ ਵਿਜੀਲੈਂਸ ਆਫਿਸ ਲੈ ਗਏ ਉਹਨੇ ਇਹਨਾਂ ਨੂੰ।
ਨਹੀਂ ਜੀ, ਉਹਨਾਂ ਨੂੰ ਉਸੇ ਵੇਲੇ ਹੀ ਜੋ ਵੀ ਉਹਨਾਂ ਦੀਆਂ ਵੀਡੀਓਗ੍ਰਾਫੀ ਕਰਕੇ ਤੇ ਬਾਰਾਂ ਪੈਂਤੀ ਦੇ ਉੱਤੇ ਜਦੋਂ ਮੈਂ ਉਦੋਂ ਲਾਗੇ ਚਾਗੇ ਹੈ ਨਾ ਉਸ ਟਰੈਪ ਸਕਸੈਸਫੁਲ ਹੋਇਆ ਤੇ ਸਾਨੂੰ ਕਹਿੰਦੇ ਕਿ ਤੁਸੀਂ ਜਿਹੜਾ ਵਾ ਉੱਥੇ ਪਹੁੰਚੋ ਸਾਡੇ ਅਫਸਰ ਸਾਡੇ ਦਫ਼ਤਰ, ਤੇ ਅਸੀਂ ਹੁਣੇ ਹੀ ਵਾਪਸ ਜਿਹੜੇ ਆ ਆਉਂਦੇ ਆ।
ਅਰੈਸਟ ਪਈ, ਟਰੈਪ ਸਕਸੈਸਫੁਲ ਹੋਇਆ ਲੈ ਗਏ। ਤਾਂ ਸ਼ਾਮ ਨੂੰ ਤੁਹਾਨੂੰ ਚਾਰ ਵਜੇ ਤੋਂ ਬਾਅਦ ਪਤਾ ਲੱਗਾ ਕਿ ਅਸ਼ੋਕ ਕੁਮਾਰ ਨੂੰ ਛੱਡ ਦਿੱਤਾ।
ਉਹ ਜੀ ਸ਼ਾਮ ਨੂੰ ਜਿਹੜੀ ਇਹਨਾਂ ਦੀ, ਕਿਉਂਕਿ ਓਬਵੀਅਸਲੀ ਜੇ ਅਸੀਂ ਟਰੈਪ ਲਵਾਇਆ ਸੀ ਤੇ ਅਸੀਂ ਇਹਨਾਂ ਦੀ ਵੈਬਸਾਈਟ ਹੈ ਜਿਹੜੀ ਉਹ ਤੇ।
ਸ਼ਿਕਾਇਤ ਜਿਹੜੀ ਹੈ ਤੁਸੀਂ ਅਸ਼ੋਕ ਕੁਮਾਰ ਦੀ ਬਾਈ ਨੇਮ ਦਿੱਤੀ ਸੀ ਪੰਚਾਇਤ ਸੈਕਟਰੀ ਦੀ?
ਬਾਈ ਨੇਮ ਜੀ, ਐਫ ਆਈ ਆਰ ਦੇ ਵਿੱਚ ਅਸ਼ੋਕ ਕੁਮਾਰ ਦਾ ਨਾਮ ਹੈ ਸਾਰੀ ਡਿਟੇਲ ਦੇ ਵਿੱਚ, ਪਰ ਉਹਨੂੰ ਜਿਹੜਾ ਵਾ ਛੱਡਿਆ ਗਿਆ ਹੈ। ਕਿਉਂ ਛੱਡਿਆ ਗਿਆ ਹੈ, ਕਿਸ ਕਾਰਨ ਕਰਕੇ ਛੱਡਿਆ ਗਿਆ ਹੈ? ਇਹ ਮੁੱਖ ਮੰਤਰੀ ਸਾਹਿਬ ਜੀ, ਜੇ ਤੁਸੀਂ ਇਹ ਭ੍ਰਿਸ਼ਟ ਛੱਡੋਗੇ ਤੇ ਫਿਰ ਕਿਹੜੀ ਕਿਹੜੀਆਂ ਗੱਲਾਂ ਕਰਦੇ ਆ? ਫਿਰ ਰੰਗਲਾ ਤੇ ਪੰਜਾਬ ਹੋ ਗਿਆ ਜੀ।
ਤਾਂ ਹੋਰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਇੱਕ ਕਹਿਣਾ ਚਾਹੁੰਦਾ ਜੀ, ਸਾਨੂੰ ਇੰਸਪੈਕਟਰ ਇੰਦਰਜੀਤ ਸਿੰਘ ਨੇ ਲਾਰਿਆਂ 'ਚ ਰੱਖਿਆ, ਲਾਰੇ ਤੇ ਲਾਰਾ, ਕੱਲ੍ਹ ਆਇਓ, ਪਰਸੋਂ ਆਇਓ, ਮੈਂ ਉਹਨੂੰ ਬੁਲਾ ਲਾਂਗਾ, ਮੈਂ ਸੀਮਿੰਟ ਵਾਲੇ ਨੂੰ ਬੁਲਾ ਲਾਂਗਾ, ਮੈਂ ਉਹਦੇ ਬਿਆਨ ਲੈ ਲਾਂਗਾ, ਮੈਂ ਰਜਿਸਟਰ ਉਹਦੇ ਕੋਲ ਲੈ ਲਾਂਗਾ। ਕੁਝ ਨਹੀਂ ਕੀਤਾ, ਉਹਦਾ ਚਲਾਨ ਪੇਸ਼ ਕਰ ਦਿੱਤਾ। ਇਹਦਾ ਸਰਾਸਰ ਜਿਹੜਾ ਵਾ ਉਹਨੂੰ ਕੱਢਿਆ ਗਿਆ ਵਾ। ਸਰਾਸਰ ਮੁੱਖ ਮੰਤਰੀ ਸਾਹਿਬ ਜੀ, ਸਰਾਸਰ ਜਿਹੜੇ ਝੂਠੇ ਬੰਦੇ ਆ, ਰਿਸ਼ਵਤਖੋਰ ਆ, ਉਹਨਾਂ ਨੂੰ ਤੁਸੀਂ ਕੱਢੋਗੇ ਤੇ ਫਿਰ ਰੰਗਲਾ ਪੰਜਾਬ ਤੇ ਬਣ ਗਿਆ।
ਇਹ ਯੂਸੀ ਹੋਰ ਵੀ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਹੀ ਚੱਲ ਰਿਹਾ ਪੈਂਡਿੰਗ ਕੰਮ ਕਿ ਸਿਰਫ ਇਹ ਦੋ ਚਾਰ ਪਿੰਡ ਹੀ ਲਾਗੇ ਚੱਲ?
ਲਿਆਓ ਜੀ, ਮੈਂ ਹੋਰ ਵੀ ਦੱਸ ਦਵਾਂ ਫਿਰ। ਜੇ ਤੁਸੀਂ ਔਨ ਕੈਮਰਾ ਹੀ ਪੁੱਛਣਾ ਚਾਹੁੰਦੇ ਹੋ, ਸਾਰੇ ਪਿੰਡਾਂ 'ਚ ਇਹੋ ਹਾਲ ਆ। ਜਿੱਥੇ ਦੇ ਨੱਚਦੇ ਨੇ ਸਰਪੰਚ ਤੇ ਉਹ ਅਗਲੇ ਨੂੰ ਨਚਾ ਦਿੰਦੇ ਨੇ। ਤੇ ਜਦੋਂ ਅਸੀਂ ਤੁਹਾਨੂੰ ਪਹਿਲੇ ਵਾਰੀ ਇਹ ਦੱਸਿਆ ਵੀ ਅਸੀਂ ਤੇ ਆਪਣੇ ਘਰੋਂ ਲਾਏ ਪੈਸੇ, ਅਸੀਂ ਤੇ ਕੋਈ ਗਲਤ ਕੰਮ ਨਹੀਂ ਕੀਤਾ, ਤਾਂ ਹੀ ਉਹਦੇ ਅੜੇ ਆ। ਕੀ ਲੋੜ ਅੜਨ ਦੀ? ਕੋਈ ਜਿਹੜਾ ਜੇ ਸਾਡੇ 'ਚ ਇੱਕ ਪਰਸੈਂਟ ਵੀ ਕੋਈ ਗਲਤੀ ਹੁੰਦੀ, ਅਸੀਂ ਕੋਈ ਪੰਚਾਇਤ ਦਾ ਪੈਸਾ ਕਦੇ ਕੀਤਾ ਹੁੰਦਾ, ਤੇ ਸਾਨੂੰ ਆ ਧੱਕੇ ਖਾਣ ਦੀ ਜਾਂ ਲ- ਕਾਨੂੰਨ ਨਾਲ ਲੜਨ ਦੀ ਕੋਈ ਹੈਗੀ ਸੀ ਜੀ?
ਤਾਂ ਬਿਲਕੁਲ ਇਹ ਸਨ ਪਿੰਡ ਮੈਨੀ ਕੁਹਾਰਾਂ ਤੋਂ ਜਿਹੜੇ ਸਾਬਕਾ ਸਰਪੰਚ ਜੋਗਿੰਦਰ ਸਿੰਘ ਉਹਨਾਂ ਦੇ ਸੁਪੁੱਤਰ, ਜਿਨ੍ਹਾਂ ਦੱਸਿਆ ਕਿ ਇੱਕ ਪੰਚਾਇਤ ਸਕੱਤਰ ਨੂੰ ਕਿਸ ਦੀ ਸਿਫਾਰਿਸ਼ ਜਾਂ ਕਿਸ ਕਾਰਨਾਂ ਕਾਰਨ ਉਹਨੂੰ ਛੱਡਿਆ ਗਿਆ ਵਿਜੀਲੈਂਸ ਦੇ ਦਫ਼ਤਰੋਂ। ਤਾਂ ਇਹ ਸਾਰੀ ਗੱਲਬਾਤ ਅਸੀਂ ਉਹਨਾਂ ਨਾਲ ਐਸਐਸਪੀ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ, ਪੁੱਛਾਂਗੇ ਉਹਨਾਂ ਕੋਲ ਕਿ ਕੀ ਇਹ ਕੇਸ ਦੇ ਵਿੱਚ ਅਸ਼ੋਕ ਕੁਮਾਰ ਵਾਕਈ ਹੀ ਗੁਨਾਹਗਾਰ ਸੀ ਜਾਂ ਨਹੀਂ, ਜਾਂ ਸੰਬੰਧਿਤ ਜਿਹੜਾ ਤਫਤੀਸ਼ੀ ਅਫਸਰ ਹੈ ਇੰਸਪੈਕਟਰ ਅਨੋਕ ਕੁਮਾਰ, ਉਹਨਾਂ ਨਾਲ ਵੀ ਇਹ ਗੱਲਬਾਤ ਜ਼ਰੂਰ ਸਾਂਝੀ ਕੀਤੀ ਜਾਏਗੀ।